ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਹੀ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਔਰ ਅੱਜ ਦੇ ਪੋਡਕਾਸਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਔਰ ਬਹੁਤ ਵਧੀਆ ਗੱਲਾਂ ਅੱਜ ਸਿਹਤ ਨੂੰ ਲੈ ਕੇ ਹੋਣ ਜਾਣ ਵਾਲੀਆਂ ਨੇ, ਜਿਹੜੀਆਂ ਕਿ ਆਪਾਂ ਗੱਲਾਂ ਕਰਾਂਗੇ ਕਿ ਆਪਣੇ ਰਸੋਈ ਘਰ ਦੇ ਵਿੱਚ ਕਿਵੇਂ ਆਪਾਂ ਆਪਣੀ ਸਿਹਤ ਨੂੰ ਸੈੱਟ ਰੱਖ ਸਕਦੇ ਹਾਂ, ਕਿਵੇਂ ਆਪਾਂ ਦਵਾਈਆਂ ਤੋਂ ਛੁਟਕਾਰਾ ਪਾ ਸਕਦੇ ਹਾਂ, ਕਿਵੇਂ ਆਪਾਂ ਬਿਮਾਰੀਆਂ ਤੋਂ ਦੂਰ ਰਹਿਣ ਲਈ ਆਪਣੇ ਰਸੋਈ ਨੂੰ ਕੀ ਕੀ ਸੁਧਾਰ ਕਰ ਸਕਦੇ ਹਾਂ। ਉਹਦੇ ਵਾਸਤੇ ਤੁਸੀਂ ਅਕਸਰ ਦੇਖਿਆ ਹੋਊਗਾ ਆਪਣੇ ਸੁਭਾਸ਼ ਗੋਇਲ ਹੈਲਥ ਸ਼ੋਅ ਦੇ ਵਿੱਚ ਮੈਡਮ ਅਮਰ ਨੂਰੀ, ਜਿਨ੍ਹਾਂ ਦਾ ਨਾਮ ਹੀ ਕਾਫੀ ਹੈ, ਬਹੁਤ ਜ਼ਿਆਦਾ ਪਰਿਚੈ ਦੇਣ ਦੀ ਲੋੜ ਹੀ ਨਹੀਂ ਹੈ, ਔਰ ਉਹ ਆਉਂਦੇ ਰਹਿੰਦੇ ਆਪਣੇ ਸ਼ੋਅ ਦੇ ਵਿੱਚ, ਅਕਸਰ ਤੁਸੀਂ ਦੇਖਿਆ ਹੋਊਗਾ। ਲੇਕਿਨ ਅੱਜ ਉਹਨਾਂ ਦੇ ਨਾਲ ਕੁਝ ਗੱਲਾਂ ਹੋਣਗੀਆਂ ਕਿ ਤੁਸੀਂ ਸਾਡੇ ਸ਼ੋਅ ਦੇ ਵਿੱਚ ਜਦੋਂ ਵੀ ਆਏ ਹੋ ਬਹੁਤ ਅੱਛੀਆਂ ਗੱਲਾਂ ਕੀਤੀਆਂ ਨੇ, ਕੀ ਤੁਸੀਂ ਆਪਣੇ ਘਰ 'ਚ ਆਪਣੀ ਰਸੋਈ 'ਚ ਵੀ ਕੁਝ ਅਪਣਾਉਂਦੇ ਹੋ, ਕੁਝ ਬਣਾਉਂਦੇ ਹੋ, ਤਾਂ ਅੱਜ ਦਰਸ਼ਕਾਂ ਨਾਲ ਸਾਂਝੀਆਂ ਕਰਾਂਗੇ। ਅਮਰ ਨੂਰੀ ਮੈਡਮ ਦਾ ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਅੱਜ ਦੇ ਪੋਡਕਾਸਟ ਦੇ ਵਿੱਚ ਮੈਡਮ, ਔਰ ਸਾਡੇ ਵੱਲੋਂ ਤੁਹਾਨੂੰ ਬਹੁਤ ਸਤਿਕਾਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜਿੰਨੇ ਸਾਡਾ ਪੋਡਕਾਸਟ ਦੇਖ ਰਹੇ ਨੇ ਉਹਨਾਂ ਨੂੰ ਵੀ ਸਾਰਿਆਂ ਨੂੰ ਪਿਆਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਆਦਾਬ
<laughs> ਮੈਡਮ। ਗੱਲ ਇਹ ਹੈ ਕਿ ਸਭ ਤੋਂ ਪਹਿਲਾਂ ਮੈਂ ਜਾਣਨਾ ਚਾਹੂੰਗਾ ਕਿ ਜਦੋਂ ਤੁਸੀਂ ਸਵੇਰੇ ਉੱਠਦੇ ਹੋ, ਦੇਖੋ ਪ੍ਰਭੂ ਦਾ ਨਾਂ ਲੈਂਦੇ ਹਾਂ ਆਪਾਂ, ਸਭ ਕੁਝ ਕਰਦੇ ਹਾਂ, ਉਸ ਤੋਂ ਬਾਅਦ ਜਿਹੜਾ ਜ਼ੁਬਾਨ 'ਤੇ ਆਪਾਂ ਰਸ ਲੈਂਦੇ ਹਾਂ, ਕੀ ਚੀਜ਼ ਖਾਂਦੇ ਹਾਂ?
ਜੀ।
ਸਭ ਤੋਂ ਪਹਿਲੀ ਜਿਹੜੀ ਚੀਜ਼ ਆਪਾਂ ਸੁਬਾਹ ਉੱਠ ਕੇ ਖਾਂਦੇ ਹਾਂ ਹਰਮਨ ਪਿਆਰੀ, ਉਹ ਕੀ ਲੈਂਦੇ ਹੋ ਤੁਸੀਂ? ਸਭ ਤੋਂ ਪਹਿਲਾਂ ਫੂਡ ਕੀ ਹੈ ਤੁਹਾਡਾ?
ਹਾਂ, ਸਭ ਤੋਂ ਪਹਿਲਾਂ ਮੈਂ ਜਦੋਂ ਉੱਠਦੀ ਹਾਂ, ਸਭ ਤੋਂ ਪਹਿਲਾਂ ਤਾਂ ਮੈਂ ਇਹ ਚੈੱਕ ਕਰਦੀ ਹਾਂ ਮੇਰੀ ਕਿਹੜੀ ਨਾੜੀ ਚੱਲ ਰਹੀ ਆ, ਚੰਦਰ ਨਾੜੀ ਚੱਲ ਰਹੀ ਆ ਕਿ ਸੂਰਿਆ ਨਾੜੀ ਚੱਲ ਰਹੀ ਆ।
ਹਾਂ, ਕਿਆ ਬਾਤ, ਇਹਦਾ ਗਿਆਨ ਦਿਓ ਸਾਡੇ ਦਰਸ਼ਕਾਂ ਨੂੰ, ਬਹੁਤ ਲੋਕ ਜਾਣਨਾ ਚਾਹੁੰਦੇ ਆ।
ਕਿਉਂਕਿ ਜਦੋਂ ਰਾਤ ਨੂੰ ਸੌਣਾ ਹੁੰਦਾ, ਰਾਤ ਟਾਈਮ ਤੇ ਤੁਹਾਡੀ ਸੂਰਿਆ ਨਾੜੀ ਚੱਲਣੀ ਚਾਹੀਦੀ ਆ, ਤਾਂ ਤੁਹਾਨੂੰ ਸੋਹਣੀ ਨੀਂਦ ਆਉਂਦੀ ਆ।
ਹਾਂ, ਚੱਲਣੀ ਚਾਹੀਦੀ ਹੈ। ਹੂੰ ਹੂੰ
ਦਿਨ ਵੇਲੇ ਤੁਹਾਡੀ ਚੰਦਰ ਨਾੜੀ ਚੱਲਣੀ ਚਾਹੀਦੀ।
ਹੂੰ ਇਸ ਟਾਈਮ ਦੋਨੋਂ ਚੱਲ ਰਹੀਆਂ ਨੇ, ਕਿਉਂਕਿ ਇਸ ਟਾਈਮ ਦੋ ਵਕਤ ਮਿਲ ਰਹੇ ਆ।
ਦੇਖਣ ਲੱਗ ਗਈ ਦੋਨੋਂ ਹੁਣ ਚੇਂਜ ਹੋ ਰਹੀ ਆ, ਸੰਧਿਆ ਹੁਣ, ਇਹ ਸੰਧਿਆ ਨਾ, ਸਾਡੀ ਵੀ ਸੰਧਿਆ ਹੁੰਦੀ ਅੰਦਰ ਇੱਕ।
ਹਾਂ, ਇਸ ਟਾਈਮ ਦੋ ਵਕਤ। ਹੂੰ ਹੂੰ ਬਿਲਕੁਲ ਬਿਲਕੁਲ, ਹਾਂ ਹਾਂ,
ਤੇ ਉਹ ਜਦੋਂ ਸਵੇਰ ਹੁੰਦੀ, ਜਦੋਂ ਸੂਰਜ ਚੜ੍ਹਦਾ, ਉਦੋਂ ਸਾਡੀ ਚੰਦਰ ਨਾੜੀ ਚੱਲਣੀ ਚਾਹੀਦੀ ਆ।
ਚਾਹੀਦੀ ਆ,
ਅਗਰ ਚੱਲਦੀਆਂ ਨੇ ਦੋਨੋਂ ਨਾੜੀਆਂ, ਕਦੇ ਉਹ ਕਦੇ ਉਹ, ਇਹਦਾ ਮਤਲਬ ਤੁਸੀਂ ਬਹੁਤ ਤੰਦਰੁਸਤ ਹੋ, ਫਿੱਟ ਹੋ।
ਬਿਲਕੁਲ।
ਜਦੋਂ ਮੇਰੀ ਨਾੜੀ ਕਿਹੜੀ ਚੱਲ ਰਹੀ ਆ ਉਹ ਮੈਂ ਦੇਖ ਕੇ ਧਿਆਨ ਸਭ ਤੋਂ ਪਹਿਲਾਂ ਉੱਠਦੇ ਸਾਰ ਪਹਿਲਾਂ ਪਰਮਾਤਮਾ ਦਾ ਸ਼ੁਕਰ ਅਦਾ ਕਰੀਦਾ ਸੀ, ਸੱਚੇ ਪਾਤਸ਼ਾਹ ਤੂੰ ਸਾਨੂੰ ਫੇਰ ਇੱਕ ਸਵੇਰ ਦਿਖਾਈ ਆ, ਤੇ ਉਹਦਾ ਸ਼ੁਕਰੀਆ ਅਦਾ ਕਰਕੇ ਫਿਰ ਧਰਤੀ ਮਾਂ ਦੇ ਉੱਤੇ ਉਹੀ ਪੈਰ ਰੱਖੀਦਾ ਹੈ ਜਿਹੜੀ ਨਾੜੀ ਚੱਲਦੀ ਹੋਵੇ।
ਕਿਆ ਬਾਤ,
ਫਿਰ ਉਹਨੂੰ ਨਮਸਕਾਰ ਕਰਕੇ ਧਰਤੀ ਮਾਂ ਨੂੰ, ਕਿਉਂਕਿ ਮਾਂ ਆਦਿ ਸ਼ਕਤੀ ਦੇ ਸਾਰੇ ਰੂਪ ਨੇ, ਤੇ ਉਹਨੂੰ ਨਮਸਕਾਰ ਕਰਕੇ ਫਿਰ ਉੱਠੀਦਾ ਹੈ।
ਸਾਰੇ ਜੀ।
ਉਸ ਤੋਂ ਬਾਅਦ ਮੈਂ ਉੱਠਦੇ ਸਾਰ ਹੀ ਪਹਿਲਾਂ ਪਾਣੀ ਪੀਂਦੀ ਹਾਂ, ਕਿਉਂਕਿ ਆਪਣਾ ਜਿਹੜਾ ਸਲਾਈਵਾ ਇਕੱਠਾ ਹੋਇਆ ਹੁੰਦਾ ਸਾਰੀ ਰਾਤ ਦਾ, ਉਹ ਬਹੁਤ ਚੰਗਾ ਹੁੰਦਾ, ਤੁਹਾਨੂੰ ਤਾਂ ਪਤਾ ਹੀ ਆ, ਬਾਸੀ ਮੂੰਹ ਵਾਲਾ ਪਾਣੀ।
ਹਾਂ, ਹੂੰ ਹੂੰ ਬਾਸੀ ਮੂੰਹ, ਬਾਸੀ ਮੂੰਹ ਪਾਣੀ ਪੀਣਾ। ਹਾਂ, ਬਾਸੀ, ਹੂੰ
ਉਹ ਫਿਰ ਮੈਂ ਪਾਣੀ ਇੱਦਾਂ ਨਹੀਂ ਵੀ ਫਟਾਫਟ ਪੀ ਗਈ, ਉਹਨੂੰ ਕੁਰਲੀ ਕਰ ਕਰਕੇ ਪੂਰਾ ਜਿੰਨਾ ਸਲਾਈਵਾ ਇਕੱਠਾ ਹੋਇਆ ਹੋਇਆ ਅੰਦਰ, ਉਹਨੂੰ ਮੈਂ ਅੰਦਰ ਕਰਦੀ ਹਾਂ ਸਾਰਾ।
ਹੂੰ ਹੂੰ ਬਿਲਕੁਲ ਬਿਲਕੁਲ,
ਪਾਣੀ ਪੀਣ ਤੋਂ ਬਾਅਦ ਫਿਰ ਮੈਂ ਥੋੜ੍ਹਾ ਬਾਹਰ ਨਿਕਲਦੀ ਹਾਂ, ਬਾਹਰ ਨਿਕਲ ਕੇ ਥੋੜ੍ਹੀ ਸੈਰ ਕਰਦੀ ਹਾਂ, ਫਿਰ ਆਪਣਾ ਫਰੈਸ਼ ਹੋ ਕੇ ਨਹਾ ਧੋ ਕੇ ਫਿਰ ਯੋਗਾ ਕਰਨਾ ਹੈ।
ਕਿਆ ਬਾਤ।
ਅਤੇ ਆਹ ਚੀਜ਼ਾਂ ਚੱਲਦੀਆਂ ਨੇ। ਉਸ ਤੋਂ ਬਾਅਦ ਫਿਰ ਮੇਰਾ ਜਿਹੜਾ ਸਭ ਤੋਂ ਪਹਿਲਾਂ ਉਹ ਤੁਸੀਂ ਮੈਨੂੰ ਗੱਲ ਦੱਸੀ ਸੀਗੀ, ਅਤੇ ਸਭ ਤੋਂ ਪਹਿਲਾਂ ਮੇਰਾ ਉਹ ਜਿਹੜਾ ਖਾਣ ਦਾ ਫੂਡ ਜਿਹੜਾ ਮੈਂ ਖਾਂਦੀ ਹਾਂ, ਉਹ ਮੈਂ ਖਾਂਦੀ ਹਾਂ ਖੀਰਾ।
ਕਿਆ ਬਾਤ ਹੈ।
ਖੀਰਾ
ਖੀਰਾ ਖਾ ਕੇ ਫਿਰ ਪੂਰਾ ਦਿਨ ਠੰਡਕ ਰਹਿੰਦੀ ਆ।
ਠੰਡਕ ਰਹਿੰਦੀ ਆ, ਕਿਉਂਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਨੂੰ ਐਸਿਡ ਬਣਦਾ, ਫਿਰ ਤੁਸੀਂ ਕਿਹਾ ਸੀ ਖੀਰਾ ਖਾਇਆ ਕਰੋ, ਫਿਰ ਮੈਂ ਅੱਗ ਨਿਕਲਦੀ ਆ।
ਹਾਂ ਹਾਂ ਹਾਂ, ਪੈਰਾਂ 'ਚੋਂ ਅੱਗ ਨਿਕਲਦੀ ਆ ਖੀਰਾ। <laughs> ਬਿਲਕੁਲ।
ਹਾਂਜੀ ਹਾਂਜੀ, ਉਹ ਫਿਰ ਮੈਂ ਖੀਰੇ ਤੋਂ ਸ਼ੁਰੂਆਤ ਕਰਦੀ ਹਾਂ, ਫਿਰ ਅੱਧਾ ਘੰਟਾ ਮੈਂ ਕੁਛ ਨਹੀਂ ਖਾਂਦੀ, ਜਿਵੇਂ ਤੁਸੀਂ ਕਿਹਾ ਸੀਗਾ, ਅਤੇ ਉਹ ਮੇਰੀ ਪ੍ਰੋਬਲਮ ਠੀਕ ਹੋ ਗਈ।
ਹੂੰ ਹੂੰ
ਕਿਉਂਕਿ ਕਈ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ, ਸਮੇਂ ਦੇ ਨਾਲ, ਮੌਸਮ ਦੇ ਨਾਲ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਆਹ ਚੀਜ਼ ਮੈਨੂੰ ਦੋ ਮਹੀਨੇ ਪਹਿਲਾਂ ਤਾਂ ਸੂਟ ਕਰਦੀ ਸੀ, ਹੁਣ ਕਿਉਂ ਨਹੀਂ ਕਰਦੀ।
ਕਿਉਂ ਨਹੀਂ ਕਰਦੀ? ਹਾਂ, ਹੂੰ
ਮੌਸਮ ਦਾ ਵੀ ਫਰਕ ਪੈ ਜਾਂਦਾ ਨਾ। ਫਿਰ ਇਹ ਸਾਡੇ ਸਿਆਣਿਆਂ ਨੇ ਦੱਸਣੀਆਂ ਹੁੰਦੀਆਂ ਨੇ, ਜਾਂ ਸਾਡੇ ਜਿਹੜੇ ਵੈਦ ਹੈਗੇ ਨੇ, ਪੜ੍ਹੇ ਲਿਖੇ ਵੈਦ, ਜਿਨ੍ਹਾਂ ਨੇ ਸਰਚ ਕੀਤੀ ਆ, ਆਪਣੇ ਉੱਤੇ ਵੀ ਸਰਚ ਕੀਤੀ, ਆਪਣੇ ਪਰਿਵਾਰ 'ਤੇ ਸਰਚ ਕਰਦੇ ਨੇ ਪਹਿਲਾਂ।
ਬਿਲਕੁਲ। <laughs> ਹਾਂ ਹੂੰ
ਜਿਵੇਂ ਤੁਸੀਂ ਅੱਜ ਗੱਲ ਕਰ ਰਹੇ ਸੀਗੇ ਕਿ ਕੈਪਸੂਲ ਜਿਹੜਾ ਸੀਗਾ, ਜਿਹੜੀਆਂ ਚੀਜ਼ਾਂ ਬਣਾਉਂਦੇ ਹੋ ਤੁਸੀਂ, ਨਵੀਂ ਚੀਜ਼ ਤਿਆਰ ਕਰਦੇ ਹੋ, ਆਪਣੇ ਘਰ ਤੋਂ ਸ਼ੁਰੂ ਕਰਦੇ ਹੋ।
ਨਾ ਉਹ ਮੈਂ ਤੁਹਾਨੂੰ ਦੱਸਦਾ, ਮੋਟਾਪੇ 'ਤੇ ਬਣਾਇਆ ਸੀ ਜਿਹੜਾ ਮੈਂ ਤੁਹਾਡੇ ਨਾਲ ਗੱਲ ਕਰਾਂ, ਉਹ ਸੀਗਾ ਫੈਟ ਗਜ ਕੇਸਰੀ ਕੈਪਸੂਲ।
ਹਾਂਜੀ ਹਾਂਜੀ
ਉਹਦਾ ਕੀ ਹੋਇਆ, ਮੈਂ ਮੈਂ ਵਿੱਚ ਰੋਕਦਾ ਸਾਰੇ ਦਰਸ਼ਕਾਂ ਨੂੰ, ਅਸੀਂ ਅਮਨ ਉਰੀ ਤੋਂ ਜਾਣਾਂਗੇ ਉਹ ਦਿਨ 'ਚ ਸਾਰਾ ਦਿਨ ਕੀ ਖਾਂਦੇ ਨੇ, ਕੀ ਪੀਂਦੇ ਨੇ ਅਤੇ ਕਿੱਦਾਂ ਸ਼ਾਮ ਤੱਕ ਆਪਣਾ ਗੁਜ਼ਾਰਾ।
<laughs>
ਪਰ ਵਿੱਚ ਇਹ ਗੱਲ ਆਈ ਆ ਕਿ ਜਿਹੜਾ ਫੈਟ ਗਜ ਕੇਸਰੀ ਅਸੀਂ ਪ੍ਰੋਡਕਟ ਬਣਾਇਆ ਉਹ ਨਾ ਜੀ, ਮਤਲਬ ਇੱਕ ਤਾਂ ਅਸੀਂ ਜਦੋਂ ਕੋਈ ਪ੍ਰੋਡਕਟ ਬਣਾਉਂਦੇ ਹਾਂ, ਅਸੀਂ ਇਹ ਸੋਚ ਕੇ ਬਣਾਉਂਦੇ ਹਾਂ ਕਿ ਇਹ ਪ੍ਰੋਡਕਟ ਸਾਡੇ ਪਰਿਵਾਰ ਲਈ ਆ, ਕਿਉਂਕਿ ਸਾਡਾ ਜਿਹੜਾ ਪਰਿਵਾਰ ਆ ਉਹ ਸਭ ਤੋਂ ਪਹਿਲਾਂ ਤਾਂ ਸਾਡਾ ਪੰਜਾਬ ਆ, ਜਿਹਨੂੰ ਮੈਂ ਆਪਦਾ ਖਾਨਦਾਨ ਕਹਿੰਦਾ ਉਹ ਪੰਜਾਬ ਹੈ।
ਜੀ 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 ਬਿਲਕੁਲ। punjab ਬਿਲਕੁਲ।
ਉਸ ਤੋਂ ਬਾਅਦ ਪੂਰਾ ਪਰਿਵਾਰ ਆਪਣਾ ਦੇਸ਼ ਹੈ, ਭਾਰਤ ਦੇਸ਼ ਆਪਣਾ ਪਰਿਵਾਰ ਹੈ, ਜਿਹਦੇ 'ਚ ਇੱਕ ਸਾਡਾ ਛੋਟਾ ਜਿਹਾ ਘਰ ਹੈ ਪੰਜਾਬ, ਉਹਨੂੰ ਅਸੀਂ ਕਹਿੰਦੇ ਹਾਂ ਸਾਡਾ ਘਰ ਹੈ।
ਜੀ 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 ਹਾਂ, <chuckles> ਸਾਡਾ ਦਿਲ ਆ ਇਹ।
ਜਿ ਹਾਂ, ਜਿੱਥੇ ਅਸੀਂ ਜੰਮੇ ਪਲੇ ਉਹ ਸਾਡਾ ਘਰ ਹੈ, ਬਾਕੀ ਸਾਡਾ ਦੇਸ਼ ਹੈ, ਜਿਹੜਾ ਭਾਰਤ ਦੇਸ਼ ਹੈ ਉਹ ਸਾਡਾ ਆਦਰਨੀय ਹੈ, ਸਤਿਕਾਰਯੋਗ ਹੈ।
<laughs> ਜੀ।
ਉਹਨਾਂ ਵਾਸਤੇ ਜਦੋਂ ਅਸੀਂ ਚੀਜ਼ ਬਣਾਉਂਦੇ ਹਾਂ, ਸਾਨੂੰ ਐਂ ਲੱਗਦਾ ਵੀ ਅਸੀਂ ਆਪਣੇ ਮੁਲਕ ਦੇ ਇੱਕ ਸੌ ਚੁਤਾਲੀ ਕਰੋੜ ਲੋਕਾਂ ਦੇ ਵਿੱਚ ਇਹਨੂੰ ਦੇਣਾ ਚੀਜ਼ ਨੂੰ, ਤਾਂ ਜਿਹੜੇ ਚਾਰ ਚਾਰ ਪਰਿਵਾਰ ਦੇ ਜੀਅ ਆ ਪਹਿਲਾਂ ਇਹਨਾਂ ਨੂੰ ਖਵਾਈਏ, ਤਾਂ ਕਿ ਜਦੋਂ ਅਸੀਂ ਆਪਣੇ ਆਪ ਖਾਂਦੇ ਹਾਂ ਕੋਈ ਚੀਜ਼, ਤਾਂ ਕਿਸੇ ਨੂੰ ਜਦੋਂ ਦਿੰਦੇ ਹਾਂ ਤਾਂ ਆਪਦੇ ਮਨ ਨੂੰ ਤਸੱਲੀ ਹੈ ਕਿ ਓਕੇ ਆ।
ਹਾਂਜੀ ਜੀ ਜੀ ਬਿਲਕੁਲ।
ਤਾਂ ਉਹਦੇ ਨਾਲ ਨਾ ਮੈਡਮ ਤੁਸੀਂ ਯਕੀਨ ਕਰੋ ਕਿ ਮੇਰੇ ਨਾ ਵਾਈਫ ਬਹੁਤ ਸਲਿਮ ਰਹੇ ਨੇ, ਉਹ ਕਿਤੇ ਉਹਨਾਂ ਦੇ ਦੰਦਾਂ ਦੇ ਵਿੱਚ ਪ੍ਰੋਬਲਮ ਆ ਗਈ ਕੋਈ, ਉਹ ਡੈਂਟਿਸਟ ਕੋਲੇ ਗਏ, ਉਹਨਾਂ ਨੇ ਕੋਈ ਉਹਨਾਂ ਨੂੰ ਐਂਟੀਬਾਇਓਟਿਕ ਦੇ ਦਿੱਤੇ।
ਹਾਂਜੀ।
ਉਸ ਤੋਂ ਬਾਅਦ ਡੇਲੀ weight ਵਧਣਾ ਸ਼ੁਰੂ ਹੋ ਗਿਆ, ਬੜੀ ਸਟ੍ਰੈਸ ਹੋਈ।
ਅੱਛਾ ਜੀ। ਓ ਅੱਛਾ ਜੀ।
ਉਹ ਲਗਾਤਾਰ ਦੋ ਤਿੰਨ ਸਾਲ weight ਕਦੇ ਸੌ ਗ੍ਰਾਮ ਵੱਧ ਗਿਆ, ਕਦੇ ਪੰਜਾਹ ਗ੍ਰਾਮ ਵੱਧ ਗਿਆ, ਵੱਧਦੇ ਵੱਧਦੇ ਮਹੀਨੇ ਦਾ weight ਚਾਰ ਪੰਜ ਕਿੱਲੋ ਇਨਕਰੀਜ਼ ਹੋਣ ਲੱਗ ਗਿਆ ਅਤੇ ਉਹ ਕਿਤੇ ਹੋਰ ਹੀ ਸਾਈਜ਼ ਬਣ ਗਿਆ।
ਓ ਅੱਛਾ ਜੀ।
ਅਤੇ ਅੱਛਾ, ਅਸੀਂ ਬੜੇ, ਮੈਂ ਬੜਾ ਸ਼ਰਮਿੰਦਾ ਹੋਇਆ, ਮੈਂ ਮੈਨੂੰ ਕਿਹਾ ਕਰੇ ਤੁਸੀਂ ਲੋਕਾਂ ਨੂੰ ਇੰਨੇ ਲੈਕਚਰ ਦਿੰਦੇ ਹੋ, ਮੇਰੇ ਲਈ ਕੁਛ ਸੋਚੋ। ਮੈਂ ਕਿਹਾ ਵੀ ਕਰੀਏ ਤਾਂ ਕੀ ਕਰੀਏ, ਘਰ ਦਾ ਜੋਗੀ ਯੋਗ ਨਾ ਬਾਹਰਲਾ ਜੋਗੀ ਸਿੱਧ।
<laughs> ਹਾਂਜੀ
ਅਤੇ ਉਹ ਕਰਦੇ ਕਰਦੇ ਨਹੀਂ ਗੱਲ ਬਣੀ। ਫਿਰ ਬੇਟੀ ਵੱਡੀ ਹੋਈ, ਵੱਡੀ ਹੋ ਕੇ ਉਹਨੇ ਮੈਡੀਕਲ ਕੀਤਾ। ਉਸ ਤੋਂ ਬਾਅਦ ਉਹਨੇ ਮਤਲਬ ਪਤਾ ਨਹੀਂ ਮਨ 'ਚ ਕੀ ਹੁੰਦਾ ਬੱਚਿਆਂ ਦੇ, ਉਹਦੇ ਇੱਕ ਮਨ 'ਚ ਸੀ ਕਿ ਪਾਪਾ ਤੋਂ ਮੈਂ ਵਧੀਆ ਕਰਕੇ ਦਊਂਗੀ। ਉਹਨੇ ਜੀ ਆਪਣੀ ਮੰਮਾ ਨੂੰ ਕੈਪਸੂਲ ਬਣਾ ਕੇ ਦਿੱਤਾ। ਮੈਂ ਉਹਦਾ ਫਾਰਮੂਲਾ ਸ਼ੇਅਰ ਕਰੂੰਗਾ ਤੁਹਾਡੇ ਨਾਲ।
ਹਾਂਜੀ।
ਤੁਹਾਡੇ ਨਾਲ ਕੀ, ਮੈਂ ਆਪਣੇ ਸਾਰੇ ਪਰਿਵਾਰ ਹੈ ਮੇਰਾ, ਮੈਂ ਸਾਰਿਆਂ ਨਾਲ ਕਰਦਾ ਹੁੰਦਾ। ਜਿਹੜੇ ਵੈਦ ਨੇ ਉਹ ਵੀ ਸਾਡੇ ਸਤਿਕਾਰਯੋਗ ਨੇ, ਕਿਉਂਕਿ ਜਿਹੜੇ ਬਹੁਤ ਦਿੱਗਜ ਵੈਦ ਨੇ ਜਿਨ੍ਹਾਂ ਦੇ ਚਰਨਾਂ ਦੀ ਅਸੀਂ ਧੂੜ ਵੀ ਹੈ ਨਹੀਂ, ਉਹ ਵੀ ਸਾਨੂੰ ਬਹੁਤ ਗਾਈਡ ਕਰਦੇ ਨੇ। ਤੇ ਉਹ ਜਿਹੜੇ ਨੁਸਖਾ ਹੈ ਉਹਦਾ ਬੜਾ ਸਿੰਪਲ ਨੁਸਖਾ, ਬਹੁਤ ਸਿੰਪਲ ਜਿਹੀ ਦਵਾਈ ਹੈ। ਮੇਰਾ ਦਿਮਾਗ ਉੱਥੇ ਤੱਕ ਨਹੀਂ ਪਹੁੰਚ ਪਾਇਆ ਹੋਊਗਾ ਜਿੱਥੇ ਬੇਟੀ ਦਾ ਪਹੁੰਚਿਆ। ਛੋਟੀ ਜਿਹੀ ਗੱਲ ਦੇਖੋ, ਬਾਈਬੜਿੰਗ ਆਮ ਪੰਸਾਰੀ ਤੋਂ ਮਿਲ ਜਾਂਦੀ ਹੈ। ਬਾਈਬੜਿੰਗ ਨੂੰ ਅਸੀਂ ਯੂਜ਼ ਕਰਦੇ ਸੀ ਪੇਟ ਦੇ ਕੀੜੇ ਖਤਮ ਕਰਨ ਵਾਸਤੇ। ਦੇਖੋ ਕਿੱਡੀ ਗੱਲ ਹੈ।
ਹਾਂਜੀ ਹਾਂਜੀ।
ਅੱਛਾ, ਸਾਡਾ ਦਿਮਾਗ ਉੱਥੇ ਸੀ ਵੀ ਕੀੜੇ ਖਤਮ ਕਰਦੀ ਹੈ, ਇਹ ਨਹੀਂ ਪਤਾ ਕਿ ਇਹ ਪੂਰੇ ਵਾਇਰਸ ਨੂੰ ਖਤਮ ਕਰਦੀ ਹੈ ਬਾਡੀ ਚੋਂ।
ਜੀ ਜੀ।
ਹੁਣ ਸਾਈਡ ਇਫੈਕਟ ਹੋਇਆ ਹੋਇਆ ਸੀ, ਉਹਦਾ ਵਾਇਰਸ ਸੀਗਾ, ਤੇ ਉਹ ਬਾਈਬੜਿੰਗ ਦੇ ਨਾਲ ਉਹਨੇ ਪਾਇਆ ਬਹੇੜਾ। ਦੇਖੋ ਤ੍ਰਿਫਲਾ ਦੇ ਵਿੱਚ ਪੈਂਦਾ ਇੱਕ ਦਰਿਬ ਬਹੇੜਾ, ਹਾਂ ਹੈ ਨਾ। ਉਹਨੇ ਉਹ 'ਚੋਂ ਇਕੱਲਾ ਬਹੇੜਾ ਲਿਆ, ਨੋਟ ਤ੍ਰਿਫਲਾ। ਉਹਨੇ ਉਹ ਦੋ ਚੀਜ਼ਾਂ ਲੈ ਲਈਆਂ, ਇੱਕ ਉਹਨੇ ਪਾਇਆ ਉਹਦੇ 'ਚ ਕਾਲੀ ਮਿਰਚ, ਇੱਕ ਮਗ ਪਿੱਪਲ ਤੇ ਇੱਕ ਸੁੰਡ, ਪੰਜ ਚੀਜ਼ਾਂ ਪਾ ਕੇ ਨਾ ਜੀ ਕੈਪਸੂਲ ਤਿਆਰ ਕਰ ਲਿਆ। ਕਰਕੇ ਮੈਂ ਆਪਦੀ ਮੰਮਾ ਨੂੰ ਕਹਿੰਦੀ ਖਾ ਲਓ, ਹੈ ਨਾ। ਉਹ ਉਹਨੇ ਵੀ ਚਲੋ ਬੇਟੀ ਬਣਾਉਂਦੀ ਆ ਤਾਂ ਮਾਂ ਥੋੜ੍ਹਾ ਜਿਹਾ ਧਿਆਨ ਦਿੰਦੀ ਆ, ਉਹਨੇ ਜੀ ਮਤਲਬ ਉਹਦੇ ਕਹਿਣ 'ਤੇ ਪੂਰਾ ਇੱਕ ਮਹੀਨਾ ਖਾਇਆ।
ਵਿਸ਼ਵਾਸ ਵੀ ਹੁੰਦਾ ਨਾ।
ਇੱਕ ਮਹੀਨੇ ਬਾਅਦ ਤਾਂ ਕਿਉਂ ਨਾ ਜੀ ਉਹ ਮਤਲਬ ਜੀਨ ਟੌਪ 'ਚ ਨਜ਼ਰ ਆਈ ਉਹਦੀ ਮਾਂ। ਮਤਲਬ ਮੈਨੂੰ ਲੱਗਾ ਕਿ ਵਾਕਈ ਇਹ ਚੀਜ਼ ਹੁਣ ਪਰਫੈਕਟ ਆ। ਫਿਰ ਅਸੀਂ ਉਹਨੂੰ ਗੌਰਮੈਂਟ ਨੂੰ ਦਿੱਤਾ, ਸਰਟੀਫਾਈਡ ਕਰਵਾਇਆ, ਫਿਰ ਉਹਨੂੰ ਜੀ ਐਮ ਪੀ ਸਰਟੀਫਾਈਡ। ਉਹਦੇ ਨਾਲ ਫਿਰ ਅਸੀਂ ਸੋਲਾਂ ਸਤਾਰਾਂ ਪੇਸ਼ੈਂਟ ਜਿਹੜੇ ਅਸੀਂ ਠੀਕ ਕੀਤੇ ਸੀ ਉਹਨਾਂ ਦੀ ਰਿਪੋਰਟ ਲਾਈ ਨਾਲ, ਤਾਂ ਫਿਰ ਉਹਦਾ ਅਪਰੂਵਲ ਮਿਲਿਆ। ਅਪਰੂਵਲ ਮਿਲਣ ਤੋਂ ਬਾਅਦ ਫਿਰ ਉਹ ਫੈਟ ਗਜ ਕੇਸਰੀ ਦੇ ਨਾਮ 'ਤੇ ਕੈਪਸੂਲ ਬਣ ਕੇ ਸਾਹਮਣੇ ਆਇਆ, ਔਰ ਬਹੁਤ ਘੱਟ ਖਰਚੇ 'ਚ, ਜਿਵੇਂ ਲੋਕ ਲੱਖਾਂ ਰੁਪਏ ਖਰਚ ਦਿੰਦੇ ਆ, ਔਰ ਇਹ ਹਜ਼ਾਰਾਂ ਵੀ ਨਹੀਂ ਖਰਚਣਾ, ਬਹੁਤ ਥੋੜ੍ਹੇ ਜਿਹੇ, ਹਾਂ ਥੋੜ੍ਹੇ ਜਿਹੇ ਪੈਸੇ ਜਿਹੜੇ ਲੋਕ ਘਰੇ ਬਣਾ ਲੈਣਗੇ ਉਹ ਤੇ ਲੱਕੀ ਆ, ਜਿਹੜੇ ਨਹੀਂ ਬਣਾਉਣਗੇ ਉਹ ਮਹਾ ਲੱਕੀ ਆ, ਕਿਉਂਕਿ ਉਹਨਾਂ ਨੂੰ ਮੇਰੇ ਹੱਥੋਂ ਬਣਿਆ ਹੋਇਆ ਮਿਲੂਗਾ ਨੈਚੁਰਲੀ, ਹਾਂ ਪੂਰੀ ਮਿਕਦਾਰ ਹੋਊਗੀ।
ਰਸੋਈ 'ਚੋਂ ਹੀ ਮਿਲ ਜਾਣੀ ਸਾਰੀਆਂ ਚੀਜ਼ਾਂ। ਹਾਂਜੀ ਹਾਂਜੀ ਜੀ <laughs> ਬਿਲਕੁਲ, ਨਾਲੇ ਪੂਰੀ ਮਿਕਦਾਰ ਹੋਊਗੀ ਉਹਦੀ।
ਮਤਲਬ ਇਹ ਮੈਂ ਫਾਰਮੂਲਾ ਤਾਂ ਸ਼ੇਅਰ ਕਰਦਾ ਹੁੰਦਾ ਕਿ ਤੁਹਾਨੂੰ ਇਹ ਪਤਾ ਲੱਗ ਜੇ ਵੀ ਇਹ 'ਚ ਕੋਈ ਇਹੋ ਜਿਹੀ ਚੀਜ਼ ਨਹੀਂ ਪਾਈ ਹੋਈ ਜਿਹੜੀ ਆਪਾਂ ਨੂੰ ਨੁਕਸਾਨ ਕਰ ਜੇ, ਫਾਇਦਾ ਹੀ ਕਰਨਾ।
ਜੀ ਜੀ
ਤਾਂ ਉਹ ਆਪਣੀ ਗੱਲ ਵਿੱਚ ਸੀ, ਪਰ ਇਹ ਵੀ ਰਸੋਈ ਦੀ ਚੀਜ਼ ਸੀਗੀ। ਜਿਹੜੀਆਂ ਸਾਡੀਆਂ ਮਾਤਾ ਭੈਣਾਂ, ਸਾਡੇ ਵੀਰ ਭਰਾ, ਪੇਟ ਵਧਿਆ ਪਿਆ, ਢਿੱਡ ਬਾਹਰ ਨਿਕਲਿਆ ਪਿਆ ਜਾਂ ਲੱਤਾਂ ਬਾਹਾਂ 'ਤੇ ਚਰਬੀ ਚੜ੍ਹੀ ਪਈ ਆ, ਤਾਂ ਤੁਸੀਂ ਇਹਨੂੰ ਜ਼ਰੂਰ ਅਜਮਾ ਕੇ ਦੇਖਿਓ, ਇਹ ਬਹੁਤ ਵਧੀਆ ਚੀਜ਼ ਆ।
ਬਿਲਕੁਲ। ਬੋਡੀ ਤੋਂ ਪਾਣੀ ਜਿਹੜਾ ਫਾਲਤੂ ਦਾ ਹੈਗਾ ਬੋਡੀ 'ਚ ਫੈਟ, ਉਹ ਸਾਰੀ ਨਿਚੋੜ ਦੇਣੀ ਨਾ, ਚੀਜ਼ਾਂ ਹੀ ਇਹੋ ਜਿਹੀਆਂ ਨੇ।
ਹਾਂ ਹਾਂ ਐਕਸਟਰਾ ਹੂੰ ਨਿਚੋੜ ਦੇਣੀ ਆ, ਇੰਚ ਲੋਸ ਕਰਦਾ ਜੀ। ਕਈ ਵਾਰੀ ਪਹਿਲੇ ਮਹੀਨੇ ਤਾਂ ਇਹ ਹੁੰਦਾ ਸੀਗਾ ਵੀ ਮ- ਮਸ਼ੀਨ 'ਤੇ ਖੜ੍ਹੇ ਹੋਏ ਵਜ਼ਨ ਉਨਾ ਹੀ ਆ, ਸੂਟ ਦਾ ਸਾਈਜ਼ ਘੱਟ ਗਿਆ, ਮਤਲਬ ਉਹ ਇੰਚ ਲੋਸ ਹੁੰਦਾ।
ਹਾਂਜੀ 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 ਹਾਂਜੀ
ਜਿਹੜੀ ਬਾਡੀ 'ਤੇ ਐਕਸਟਰਾ ਫੈਟ ਜੰਮੀ ਹੁੰਦੀ ਆ ਉਹ ਮੈਲਟ ਹੋ ਕੇ ਬਾਡੀ 'ਚ ਇੱਕ ਜਗ੍ਹਾ ਸੈੱਟ ਹੋ ਜਾਂਦੀ ਹੈ।
ਹਾਂਜੀ
ਫਿਰ ਹੌਲੀ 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 ਅਸੀਂ ਦੇਖਿਆ ਕਿ ਤਿੰਨ ਤੋਂ ਛੇ ਕੁ ਮਹੀਨੇ ਦੇ ਵਿੱਚ ਵਿੱਚ ਪ੍ਰੋਪਰ ਸੈਟਿੰਗ ਹੋ ਗਈ ਜੀ।
ਹਾਂਜੀ
ਹੁਣ ਜੇ ਮੈਂ ਤੁਹਾਨੂੰ ਕਿਤੇ ਮੈਡਮ ਦੀ ਫੋਟੋ ਦਿਖਾਵਾਂ, ਤੁਸੀਂ ਕਹੋਗੇ ਕਮਾਲ ਦੀ ਗੱਲ ਹੈ। ਅਤੇ ਇਹ ਇਹ ਮਤਲਬ ਸਾਨੂੰ ਸਾਡੇ ਲਈ ਪ੍ਰਾਊਡ ਦੀ ਗੱਲ ਹੈ ਕਿ ਅਸੀਂ ਇੱਕ ਪ੍ਰੋਡਕਟ ਜਿਹੜਾ ਹੈਗਾ ਉਹ ਅਸੀਂ ਇਹਨੂੰ ਮੈਂ ਡੈਡੀਕੇਟ ਕਰਦਾ ਆਪਣੀ ਬੇਟੀ ਨੂੰ ਕਿ ਉਹਨੇ ਬਣਾਇਆ ਅਤੇ ਇਹ ਬਹੁਤ ਵਧੀਆ ਦੇਸ਼ ਦੇ ਲੋਕਾਂ ਦੇ ਕੰਮ ਆਊਗਾ।
<laughs> ਹਾਂਜੀ ਹਾਂਜੀ ਕਿਆ ਬਾਤ ਹੈ। ਨਹੀਂ, ਬਹੁਤ ਵਧੀਆ ਗੱਲ ਆ।
ਜੀ।
ਬਾਕੀ ਕਈ ਵਾਰੀ ਜਦੋਂ ਫੈਟ ਜਿਹੜੀ ਜਿਨ੍ਹਾਂ ਦੇ ਅੰਦਰ ਇੱਦਾਂ ਹੁੰਦੀ ਆ, ਕੈਪਸੂਲ ਖਾ ਲਿਆ, ਫਿਰ ਜਦੋਂ ਫੈਟ ਘਟਦੀ ਆ ਨਾ, ਸਕਿਨ ਕਈ ਵਾਰੀ ਢਿਲਕ ਜਾਂਦੀ, ਲੂਜ਼ ਹੋ ਜਾਂਦੀ ਆ, ਫਿਰ ਉਹਦਾ ਕੀ ਇਲਾਜ ਕਰਨਾ ਚਾਹੀਦਾ?
ਹੂੰ ਹਾਂ ਹੂੰ ਉਹਦਾ ਤਾਂ ਇੰਨਾ ਵਧੀਆ ਇਲਾਜ ਜੀ, ਆਪਣੇ ਘਰ 'ਚ ਗਮਲੇ ਲਾਓ ਤੁਸੀਂ ਐਲੋਵੀਰਾ ਦੇ, ਐਲੋਵੀਰਾ ਦਾ ਪਲਪ ਕੱਢ ਲਓ, ਠੀਕ ਹੈ, ਉਹਦੇ ਵਿੱਚ ਤੁਸੀਂ ਹਲਦੀ ਪਾ ਲਓ ਆਪਣੀ।
ਹਾਂਜੀ। ਹਾਂਜੀ। ਠੀਕ।
ਜਿਹੜਾ ਤਾਂ ਸਾਡੇ ਕੋਲੋਂ ਲੈ ਕੇ ਜਾਂਦੇ ਆ ਉਹਨਾਂ ਨੂੰ ਤਾਂ ਅਸੀਂ ਦਿੰਦੇ ਹਾਂ ਹਲਦੀ ਅਠਾਰਾਂ ਕੈਰੇਟ, ਅਠਾਰਾਂ ਕੈਰੇਟ ਜਿਵੇਂ ਸੋਨਾ ਹੁੰਦਾ ਨਾ ਚੌਵੀ ਕੈਰੇਟ, ਅਠਾਰਾਂ ਕੈਰੇਟ, ਉਹਦਾ ਹਲਦੀ ਦੀ ਵੀ ਕਿਸਮ ਹੈ।
ਨੋਰਮਲ। ਅੱਛਾ ਜੀ। ਅੱਛਾ, ਇਹਦੇ ਵੀ ਕੈਰਟ ਹੁੰਦੇ ਆ। ਜੀ ਜੀ।
ਉਹ ਉਹ ਬਹੁਤ ਰੇਅਰ ਆਉਂਦੀ ਹੈ ਜੀ ਉਹ ਹਲਦੀ, ਉਹਦਾ ਰੰਗ ਹੀ ਅਲੱਗ ਆ। ਜਦ ਤੁਸੀਂ ਦੇਖੋਗੇ ਨਾ ਉਹ ਅਸਲੀ ਹਲਦੀ ਦਾ ਰੰਗ ਉਹ ਆ ਅਠਾਰਾਂ ਕੈਰੇਟ।
ਹਾਂਜੀ। ਅੱਛਾ ਜੀ।
ਉਹਨੂੰ ਖਾਣ ਲਈ ਆਪਾਂ ਯੂਜ਼ ਕਰਦੇ ਹਾਂ ਤਾਂ ਇੰਨੀ ਜ਼ਿਆਦਾ ਇਫੈਕਟਿਵ ਨਹੀਂ ਹੁੰਦੀ, ਪਰ ਜੇ ਉਹਨੂੰ ਅਸੀਂ ਬਾਡੀ 'ਤੇ ਮਸਾਜ ਲਈ, ਜਿਹਨੂੰ ਉਬਟਨ ਕਹਿੰਦੇ ਸੀ, ਜਾਂ ਆਪਣੇ ਪੁਰਾਣੇ ਬਜ਼ੁਰਗ ਵਿਆਹ ਤੋਂ ਪਹਿਲਾਂ ਕੁੜੀਆਂ ਦੇ ਮੁੰਡਿਆਂ ਦੇ ਲੱਗਦੀ ਸੀ ਹਲਦੀ, ਹੱਥ ਲੱਗਦਾ ਸੀ ਉੱਦਾਂ, ਉਹ ਜਿਹੜੀ ਹਲਦੀ ਹੈ ਜਦੋਂ ਉਹਨੂੰ ਅਸੀਂ ਦਿੰਦੇ ਹਾਂ ਵੀ ਇਹਦੇ ਵਿੱਚ ਮਿਕਸ ਕਰਕੇ ਉਹਨੂੰ ਤੁਸੀਂ ਜਿੱਥੇ ਜਿੱਥੇ ਮੈਲਟ ਹੋ ਰਹੀ ਹੈ ਚਰਬੀ ਉੱਥੇ ਉੱਥੇ ਲਾਓ, ਨਾ ਕੋਈ ਰਿੰਕਲ।
ਹਾਂਜੀ ਹਾਂਜੀ ਹਾਂਜੀ। ਵਿਆਹਾਂ 'ਤੇ। ਹਾਂਜੀ। ਜੀ।
ਔਰ ਬਲਕਿ ਜਿਨ੍ਹਾਂ ਦੇ ਸਟ੍ਰੈਚ ਮਾਰਕ ਹੋ ਜਾਂਦੇ ਆ ਬੇਬੀ ਹੋਣ ਤੋਂ ਬਾਅਦ ਲੇਡੀਜ਼ ਨੂੰ, ਉਹਨਾਂ ਲਈ ਵੀ ਉਹ ਇਹ ਜਿਹੜਾ ਐਲੋਵੀਰਾ ਅਤੇ ਅਠਾਰਾਂ ਕੈਰੇਟ ਹਲਦੀ, ਜੇ ਅਠਾਰਾਂ ਕੈਰੇਟ ਹਲਦੀ ਤੁਹਾਨੂੰ ਮਿਲਦੀ ਆ ਪੰਸਾਰੀ ਤੋਂ ਤਾਂ ਠੀਕ ਆ, ਨਹੀਂ ਤਾਂ ਆਪਣੀ ਜਿਹੜੀ ਵੈਬਸਾਈਟ ਆ ਨਾ W W W dot Vaidwan dot com, ਉਹਦੇ 'ਤੇ ਜਾ ਕੇ ਨਾ ਤੁਸੀਂ ਇੱਕ ਵਾਰੀ ਸਰਚ ਕਰਿਓ ਹਲਦੀ ਅਠਾਰਾਂ ਕੈਰੇਟ, ਉਹਦਾ ਨਾਂ ਕਰਕਿਊਮਾ ਹਲਦੀ ਹੈ ਜੀ, ਕਰਕਿਊਮਿਨ ਹੁੰਦਾ ਉਹਦੇ ਵਿੱਚ, ਕੈਂਸਰ ਤੱਕ ਨੂੰ ਕਾਰਕ ਆ ਉਹ, ਅਤੇ ਉਹ ਉਹ ਤੁਹਾਨੂੰ ਉਹ ਤੋਂ ਮਿਲੂਗੀ।
ਅੱਛਾ ਜੀ। ਹਾਂਜੀ। ਅੱਛਾ ਜੀ। ਜੀ।
ਔਰ ਉਹ ਥੋੜ੍ਹੀ ਜਿਹੀ ਹੁੰਦੀ ਹੈ, ਮਤਲਬ ਆਪਦੇ ਆਪ 'ਚ ਉਹਦਾ ਇੱਕ ਰੁਤਬਾ, ਉਸੇ ਤਰ੍ਹਾਂ ਉਹਦੀ ਕੋਸਟ ਵੀ ਆ। ਅਤੇ ਉਹਨੂੰ ਤੁਸੀਂ ਜਦੋਂ ਯੂਜ਼ ਕਰੋਗੇ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਸਕਿੰਨ ਦੇ ਉੱਪਰ ਜਿਹੜੀ ਚਰਬੀ ਕਾਰਨ, ਚਰਬੀ ਘਟਣ ਕਰਕੇ ਢਿਲਕ ਗਈ ਸੀ, ਜਾਂ ਉਹਦੇ 'ਚ ਰੈਸ਼ ਆ ਗਏ ਸੀ, ਜਾਂ ਢਿੱਲਾਪਨ ਜਾਂ ਚਰਬੀ ਉੱਦਾਂ ਹੀ ਹੋ ਗਈ ਸੀ, ਟਾਈਟ ਨਹੀਂ ਹੁੰਦੀ, ਲੂਜ਼ ਹੋ ਗਈ, ਉਹਨੂੰ ਉਹਨੇ ਟਾਈਟਨਿੰਗ ਦਾ ਕੰਮ ਕਰ ਦਿੱਤਾ।
ਇਹ ਤਾਂ ਜਿਹੜੀਆਂ ਲੇਡੀਜ਼ ਦੇ ਬੱਚੇ ਹੁੰਦੇ ਨੇ, ਆਫਟਰ ਬੇਬੀ ਜਦੋਂ ਉਹਨਾਂ ਡਿਲੀਵਰੀ ਹੁੰਦੀ ਹੈ, ਉਸ ਤੋਂ ਬਾਅਦ ਵੀ ਜੇ ਕਈਆਂ ਦੀ ਸਰੀਰ ਢਲ ਜਾਂਦਾ, ਉਹ ਵੀ ਯੂਜ਼ ਕਰ ਸਕਦੇ, ਉਹਨਾਂ ਵਾਸਤੇ ਬਹੁਤ ਵਧੀਆ।
ਹੂੰ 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 ਉਹਦੇ ਵਾਸਤੇ ਬਹੁਤ ਫਾਇਦੇਮੰਦ ਹੈ। ਹਾਂਜੀ ਹਾਂਜੀ। ਅੱਜ ਕੱਲ੍ਹ ਦੇ ਨਾ ਮੈਂ ਤੁਹਾਨੂੰ ਦੱਸਾਂ ਨੂਰੀ ਮੈਡਮ, ਜਿਵੇਂ ਬੱਚੇ ਨਹੀਂ, ਬੱਚੀਆਂ ਨਹੀਂ ਆਉਂਦੀਆਂ ਸਾਡੇ ਕੋਲੇ, ਹਾਲੇ ਸਕੂਲ ਦੀਆਂ ਸਟੂਡੈਂਟਸ ਨੇ, ਫੈਟ ਇੰਨਾ ਆਹ ਡੋਲਿਆਂ ਤੋਂ ਸਟ੍ਰੈਚ ਮਾਰਕ ਆ ਜਾਂਦੇ ਆ, ਲੱਤ ਆ ਜਾਂਦੇ, ਕਿਉਂਕਿ ਹਾਂ ਉਹ ਆਪ ਵੀ ਇੱਦਾਂ ਇੱਦਾਂ ਕਰੀ ਜਾਂਦੇ ਨਾ, ਬੱਚਿਆਂ ਨੂੰ ਇੰਨਾ ਪਤਾ ਨਹੀਂ ਹੁੰਦਾ, ਤਾਂ ਉਹਨਾਂ ਨੂੰ ਅਸੀਂ ਦਿੰਦੇ ਹਾਂ, ਬਹੁਤ ਫਾਇਦਾ ਕਰ ਰਹੀ ਹੈ।
ਜੀ ਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ। ਸਕਿਨ ਖਿੱਚ ਹੋ ਜਾਂਦੀ ਹੈ ਨਾ। ਉਹ ਹਾਂਜੀ ਹਾਂਜੀ ਹਾਂਜੀ।
ਹੂੰ ਇੱਕ ਉਹ ਜਿਹੜਿਆਂ ਦੇ ਉਹ ਗੋਲੀਆਂ ਬਣ ਜਾਂਦੀਆਂ ਨੇ ਇੱਦਾਂ ਗੰਢਾਂ, ਉਹ ਲਿਪੋਮਾ ਬੋਲਦੇ ਆ ਉਹਨੂੰ, ਉਹਦੇ ਲਈ ਵੀ ਬਹੁਤ ਫਾਇਦੇਮੰਦ ਹੈ।
ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹ ਫੈਟ ਦੀ ਹੁੰਦੀ ਹੈ ਨਾ ਬਣੀਆਂ ਹੋਈਆਂ।
ਹਾਂ, ਫੈਟ ਦੀਆਂ ਹੁੰਦੀਆਂ ਨੇ, ਹਾਂ, ਉਹਨੂੰ ਵੀ ਖਤਮ ਕਰ ਦਿੰਦੀ ਹੈ।
ਅੱਛਾ ਜੀ। ਵਾਹ, ਕਿਆ ਬਾਤ ਹੈ। ਸਾਡੇ ਹਿੰਦੁਸਤਾਨ ਦੇ ਵਿੱਚ ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਪਤਾ ਹੀ ਨਹੀਂ ਹੈਗੀਆਂ, ਹਨਾ।
ਬਿਲਕੁਲ ਬਿਲਕੁਲ।
ਆਪਾਂ ਐਵੇਂ ਹੋਰ ਹੀ ਚੀਜ਼ਾਂ ਦੇ ਵਿੱਚ ਪਏ ਹੋਏ ਆ।
ਅੱਛਾ, ਇੱਕ ਗੱਲ ਦੱਸੋ ਤੁਸੀਂ, ਤੁਹਾਡਾ ਇੱਕ ਗਾਣਾ ਬੜਾ ਮਸ਼ਹੂਰ ਆ, ਮੇਰੇ ਨੱਚਦੀ ਦੇ ਖੁੱਲ੍ਹ ਗਏ ਵਾਲ। ਅਸੀਂ ਜਦੋਂ ਦੇ ਦੇਖਦੇ ਆ ਰਹੇ ਹਾਂ ਤੁਹਾਡੇ ਵਾਲਾਂ 'ਚ ਉਨੀ ਰੌਣਕ ਹੈ, ਤੁਸੀਂ ਵਾਲਾਂ ਨੂੰ ਕੀ ਕਰਦੇ ਰਹਿੰਦੇ ਹੋ?
ਵਾਲ ਹੁਣ ਮੈਂ ਥੋੜ੍ਹੀ ਜਿਹੀ ਪਿੱਛੇ ਜਿਹੀ ਕਟਿੰਗ ਹੋ ਗਈ ਸੀਗੀ, ਤੇ ਕਿਉਂਕਿ ਰਫ ਟਫ ਹੋ ਗਏ ਸ਼ੂਟਿੰਗ ਕਰਕੇ ਨਾ, ਮਿੱਟੀ ਸੀ, ਘੱਟਾ ਸੀ ਉੱਥੇ, ਤੇ ਰਫ ਟਫ ਹੋ ਗਏ ਸੀ ਉਹ, ਫਿਰ ਦੋ ਮੂਹੇ ਹੋ ਗਏ ਸੀ, ਕਟਿੰਗ ਕੀਤੀ, ਥੋੜ੍ਹੇ ਛੋਟੇ ਹੋ ਗਏ।
ਹੈਂ? ਹੂੰ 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 ਹੂੰ
ਪਰ ਮੇਰੇ ਵਾਲ ਬਹੁਤ ਪਹਿਲਾਂ ਤੋਂ ਹੀ ਨਾ ਬਹੁਤ ਲੰਬੇ ਹੁੰਦੇ ਸੀ, ਭਾਰੇ ਹੁੰਦੇ ਸੀ।
ਗੋਡ ਗਿਫਟ ਹੈ। ਹਾਂ,
ਮੇਰੀ ਮੰਮੀ ਦੇ ਵੀ ਬਹੁਤ ਭਾਰੇ ਵਾਲ ਹੁੰਦੇ ਸੀ, ਲੰਬੇ ਹੁੰਦੇ ਸੀਗੇ, ਐਡੇ ਐਡੀਆਂ ਮੋਟੀਆਂ ਦੋ ਗੁੱਤਾਂ ਹੁੰਦੀਆਂ ਸੀ ਮੇਰੀ ਮੰਮੀ ਦੀਆਂ, ਲੱਜ ਵਰਗੀਆਂ।
ਅੱਛਾ, ਹੂੰ
ਮੇਰੀ ਮੰਮੀ ਮੈਨੂੰ ਕਹਿੰਦੀ ਹੁੰਦੀ ਸੀ, ਜਦ ਤੂੰ ਕਹਿੰਦੇ ਜੰਮੀ ਸੀ ਤੇਰੇ ਵਾਲ ਹੈ ਹੀ ਨਹੀਂ ਸੀ, ਰੋਡੀ ਜਿਹੀ ਸੀਗੀ ਤੂੰ।
ਅੱਛਾ,
ਕਹਿੰਦੇ ਫਿਰ ਮੈਂ ਤੈਨੂੰ ਦਹੀਂ ਨਾਲ ਨਹਾਉਣਾ ਸ਼ੁਰੂ ਕੀਤਾ।
ਹੂੰ ਹੂੰ
ਦਹੀਂ, ਕਹਿੰਦੇ ਦਹੀਂ ਦਾ ਹੀ ਕਮਾਲ ਆ ਇਹ, ਦਹੀਂ ਦੇ ਨਾਲ ਨਵਾਉਂਦੇ ਹੁੰਦੇ ਸੀ ਮੇਰੀ ਮੰਮਾ, ਤੇ ਫਿਰ ਉਹਦੇ ਨਾਲ ਹੀ ਵਾਲ ਐਡੇ ਐਡੇ, ਹਾਂਜੀ, ਉਹ ਵੱਡੇ ਲੰਬੇ, ਮੇਰੀ ਸਿਸਟਰ ਦੇ ਵੀ ਮੇਰੇ ਵੀ ਬਹੁਤ ਫਿਰ ਲੰਬੇ ਭਾਰੇ।
ਹੂੰ ਵਾਕਈ ਦਹੀਂ ਦਾ ਕਮਾਲ ਹੈ। ਹਾਂ, ਹੁਣ ਮੈਂ ਮੈਂ ਤੁਹਾਨੂੰ ਦੱਸਦਾ ਇੱਕ ਦਹੀਂ ਦੀ ਗੱਲ ਆ। ਇੱਕ ਮੇਥੀ ਕਲੌਂਜੀ, ਵਾਲਾਂ ਦੀ ਗੱਲ ਦੱਸਦਾ।
ਹਾਂਜੀ ਹਾਂਜੀ
ਮੇਥੀ ਕਲੌਂਜੀ ਇਹਨੂੰ ਬਰਾਬਰ ਮਾਤਰਾ 'ਚ ਪਾਊਡਰ ਨੂੰ ਲੈ ਕੇ ਅਤੇ ਇਹਨੂੰ ਰਾਤ ਨੂੰ ਨਾ ਲੋਹੇ ਦੀ ਕੜਾਹੀ ਦੇ ਵਿੱਚ, ਲੋਹੇ ਦੀ ਬਾਟੀ ਲੈ ਲਓ, ਉਹਦੇ ਵਿੱਚ ਬਾਟੀ 'ਚ ਪਾ ਕੇ ਉਹਨੂੰ ਥੋੜ੍ਹਾ ਜਿਹਾ ਪਾਣੀ ਨਾਲ ਘੋਲ ਕੇ ਉਹਦਾ ਪਾਊਡਰ ਜਿਹਾ, ਉਹਦੇ ਵਿੱਚ ਮਹਿੰਦੀ ਪਾਉਣੀ ਹੈ ਚਾਰ ਚਮਚ, ਜਿਹੜੀ ਨੋਰਮਲ ਮਹਿੰਦੀ ਹੁੰਦੀ ਹੈ, ਉਹ ਪਾ ਕੇ ਉਹਨੂੰ ਮਹਿੰਦੀ ਜਿਹੀ ਬਣਾ ਕੇ ਰੱਖ ਦਿਓ ਰਾਤ ਨੂੰ।
ਜੀ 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 ਜੀ।
ਤਾਂ ਸਵੇਰੇ ਨਾ ਜੀ ਉਹਦੇ ਵਿੱਚ ਇੱਕ ਅੱਧਾ ਚਮਚਾ ਜਿਹੜਾ ਹੈਗਾ, ਅੱਧਾ ਪੌਣਾ ਚਮਚਾ ਚੀਨੀ ਪਾ ਦਿਓ।
ਅੱਛਾ ਜੀ।
ਚੀਨੀ ਜਿਹੜੀ ਆ ਵਾਲਾਂ ਦੇ ਰੂਟਸ ਦੇ ਵਿੱਚ ਜਿੰਨੇ ਜਰਾਸੀਮ ਨੇ, ਜਿੰਨੀ ਮੈਲ ਜੰਮੀ ਹੁੰਦੀ ਹੈ ਛੋਟੀ ਛੋਟੀ, ਉਹ ਰੂਟਸ ਦੇ ਵਿੱਚ ਉਹਨੂੰ ਖਤਮ ਕਰ ਦਿੰਦੀ ਹੈ ਜੀ ਇਕੱਲੀ ਚੀਨੀ, ਇੰਨਾ ਗੁਣ ਹੈ।
ਅੱਛਾ ਜੀ। ਹਾਂਜੀ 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 ਹਾਂਜੀ। ਓ ਅੱਛਾ ਜੀ।
ਅਤੇ ਦੂਸਰਾ ਉਹਦੇ ਵਿੱਚ ਥੋੜ੍ਹਾ ਜਿਹਾ ਫਿਰ ਦੋ ਚਮਚੇ ਦਹੀਂ, ਦਹੀਂ ਤੋਂ ਮੈਨੂੰ ਯਾਦ ਆਇਆ ਵੀ ਇਹ ਨੁਸਖਾ ਮੈਂ ਸ਼ੇਅਰ ਕਰ ਦੇਵਾਂ।
ਹਾਂਜੀ ਹਾਂਜੀ ਹਾਂਜੀ।
ਉਹ 'ਚ ਦੋ ਚਮਚੇ ਦਹੀਂ ਪਾ ਕੇ ਨਾ ਜੀ ਉਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਓ।
ਹਾਂਜੀ।
ਮੈਸ਼ ਕਰਕੇ ਨਾ ਇੱਕ ਬਹੁਤ ਪੁਰਾਣਾ ਬ੍ਰਾਂਡ ਹੈ ਹਾਥੀ ਛਾਪ ਹੇਅਰ ਆਇਲ ਆ।
ਅੱਛਾ ਜੀ।
ਉਦੋਂ ਪੁਰਾਣੇ ਜ਼ਮਾਨੇ 'ਚ ਇਹੋ ਜਿਹੇ ਨਾਂ ਹੁੰਦੇ ਸੀ, ਹਾਥੀ ਛਾਪ, ਗਣੇਸ਼ ਛਾਪ, ਹੈ ਨਾ।
ਹਾਂਜੀ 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 ਹਾਂਜੀ।
ਤੋ ਉਹ ਹਾਥੀ ਛਾਪ ਇੱਕ ਹੇਅਰ ਆਇਲ ਆ, ਉਹ ਆਇਲ ਦੀਆਂ ਦੋ ਜਾਂ ਤਿੰਨ ਬੂੰਦਾਂ ਹੀ ਪਾਉਣੀਆਂ ਨੇ ਜੀ, ਬਹੁਤ ਇਫੈਕਟਿਵ ਆਇਲ ਆ ਉਹ। ਉਹਦੀਆਂ ਦੋ ਤਿੰਨ ਬੂੰਦਾਂ ਉਹ 'ਚ ਪਾ ਦੇਣੀਆਂ ਨੇ।
ਅੱਛਾ ਜੀ।
ਉਹ ਆਇਲ ਤੁਹਾਨੂੰ ਗੂਗਲ ਤੋਂ ਮਿਲ ਜੂਗਾ, ਜਾ ਕੇ ਆਮ ਨਾਰਮਲ ਗੂਗਲ 'ਤੇ ਹਾਥੀ ਛਾਪ ਲਿਖੋਗੇ ਨਾ ਆਇਲ, ਤੁਹਾਨੂੰ ਪਤਾ ਲੱਗ ਜੂਗਾ, ਉਹ ਨਿਕਲ ਆਊਗਾ। ਉਹ ਤੁਸੀਂ ਆਰਡਰ ਕਰਕੇ ਵੀ ਮੰਗਵਾ ਲਿਓ। ਅਤੇ ਉਹ ਨਾ ਜੀ ਆਇਲ ਦੀਆਂ ਦੋ ਤਿੰਨ ਬੂੰਦਾਂ ਪਾਉਣੀਆਂ, ਉਹਦੇ ਉਸ ਤੋਂ ਬਾਅਦ ਉਹਨੂੰ ਚੰਗੀ ਤਰ੍ਹਾਂ ਮਿਕਸ ਮੈਚ ਕਰਕੇ ਵਾਲਾਂ ਦੀਆਂ ਜੜ੍ਹਾਂ ਤੱਕ ਲਾ ਦਿਓ। ਵਾਲ ਝੜਦੇ ਹੋਣ, ਦੋ ਮੂੰਹੇ ਹੁੰਦੇ ਹੋਣ, ਟੁੱਟ ਜਾਂਦੇ ਹੋਣ, ਵਾਲਾਂ ਦੇ ਵਿੱਚ ਮਤਲਬ ਕਿ ਪਫ ਨਹੀਂ ਆਉਂਦਾ ਹੋਵੇ, ਉਹ ਸਭ ਤੋਂ ਵਧੀਆ ਚੀਜ਼ ਹੈ ਜੀ।
ਅੱਛਾ ਜੀ। ਹਾਂ ਹਾਂ।
ਮਤਲਬ ਹਫ਼ਤੇ 'ਚ ਇੱਕ ਵਾਰੀ ਤਾਂ ਪੱਕਾ ਹੀ ਲਾਓ, ਨਹੀਂ ਦੋ ਵਾਰੀ ਲੱਗ ਜੇ ਤਾਂ ਸੋਨੇ 'ਤੇ ਸੁਹਾਗਾ।
ਅੱਛਾ ਜੀ।
ਤੁਸੀਂ ਯਕੀਨ ਕਰੋ ਮੈਡਮ, ਮੇਰੇ ਵਾਲ ਹਾਲੇ ਤੱਕ ਪੂਰੇ ਨੈਚੁਰਲ ਨੇ, ਇਹਨਾਂ 'ਚ ਮੈਂ ਕਦੇ ਕੁਛ ਨਹੀਂ ਲਾਇਆ।
ਜੀ ਜੀ ਜੀ। ਹਾਂਜੀ।
ਔਰ ਜਿਹੜੇ ਅਸੀਂ ਆਹ ਫਾਰਮੂਲਾ ਮੈਂ ਤੁਹਾਨੂੰ ਦੱਸ ਰਿਹਾ, ਇਹ ਹਫ਼ਤੇ 'ਚ ਇੱਕ ਦੋ ਵਾਰੀ ਅਪਲਾਈ ਕਰਦੇ ਹਾਂ, ਤਾਂ ਇਹ ਇਹਦੇ ਨਾਲ ਸਾਡੇ ਵਾਲ ਬਿਲਕੁਲ ਠੀਕ ਰਹਿੰਦੇ ਆ। ਔਰ ਜਿਹੜੇ ਦਰਸ਼ਕ ਸੁਣ ਰਹੇ ਆ ਜਾਂ ਜਿਹੜੇ ਲੈ ਕੇ ਜਾਂਦੇ ਆ ਸਾਡੇ ਕੋਲੋਂ ਇਹ ਲਿਖ ਕੇ ਨੁਸਖਾ, ਉਹਨਾਂ ਨੂੰ ਵੀ ਬੜਾ ਫਾਇਦਾ ਹੋਇਆ। ਤਾਂ ਮੈਂ ਤੁਹਾਨੂੰ ਪੁੱਛਿਆ ਵੀ ਤੁਸੀਂ ਕੀ ਇਹੋ ਜਿਹਾ ਲਾਉਂਦੇ ਹੋ ਜਿਹੜਾ ਸਾਡੇ ਨੁਸਖੇ ਤੋਂ ਵੀ ਉੱਪਰ ਚੱਲ ਰਿਹਾ, ਕਮਾਲ ਦੇ ਵਾਲ ਆ ਤੁਹਾਡੇ।
<laughs> ਮੈਂ ਵੈਸੇ ਓਇਲਿੰਗ ਬਹੁਤ ਕਰਦੀ ਜਦੋਂ ਮੈਂ ਘਰੇ ਫ੍ਰੀ ਹੁੰਦੀ ਹਾਂ ਨਾ, ਉਦੋਂ ਫਿਰ ਮੈਂ ਘਰੇ ਓਇਲ ਲਗਾ ਕੇ ਹੀ ਰੱਖਦੀ ਹਾਂ।
ਹੂੰ ਹੂੰ ਅੱਛਾ,
ਤੇ ਜੇ ਤਿੰਨ ਚਾਰ ਦਿਨ ਓਇਲ ਮੇਰੇ ਸਿਰ 'ਚ ਪੂਰਾ ਰਚ ਜਾਂਦਾ, ਫਿਰ ਮੈਂ ਵੀ ਉਹਦੇ ਵਿੱਚ ਜਿਹੜੀ ਤੁਸੀਂ ਦੱਸਿਆ ਨਾ ਲੋਹੇ ਦੀ ਕੜਾਹੀ, ਕਿਉਂਕਿ ਉਹ 'ਚ ਆਇਰਨ ਵੀ ਹੁੰਦਾ, ਉਹ ਵੀ ਐਡ ਹੋ ਗਿਆ, ਵਾਲਾਂ ਵਾਸਤੇ ਆਇਰਨ ਵੀ ਚੰਗਾ।
ਹੂੰ ਹੂੰ
ਇਹ ਚੀਜ਼ਾਂ ਮੈਂ ਪਾਉਂਦੀ ਹੁੰਦੀ ਹਾਂ, ਪਰ ਮੈਂ ਹਾਥੀ ਛਾਪ ਓਇਲ ਨਹੀਂ ਪਾਉਂਦੀ ਸੀ।
ਹਾਂ, ਉਹ ਮੰਗਾ ਕੇ ਦੇਵਾਂਗੇ ਤੁਹਾਨੂੰ।
ਹਾਂ, ਉਹ ਫਿਰ ਬਸ ਉਹ ਚੀਜ਼ ਮੈਂ ਮੈਂ ਵੀ ਮਹਿੰਦੀ ਮੈਂ ਕਦੇ ਪਹਿਲਾਂ ਮੈਂ ਕਰਾਉਂਦੀ ਸੀ, ਹਾਈਲਾਈਟ ਕਰਵਾ ਲਈ ਵਾਲ, ਉਹਨਾਂ ਨਾਲ ਮੇਰੇ ਵਾਲ ਥੋੜ੍ਹੇ ਖਰਾਬ ਹੋ ਗਏ ਸੀਗੇ।
ਹਾਂ, ਹੂੰ
ਮੈਂ ਅੱਜ ਤੋਂ ਵੀਹ ਪੱਚੀ ਤੀਹ ਸਾਲ ਪਹਿਲਾਂ ਉਦੋਂ ਤਾਂ ਇੰਨਾ ਰਿਵਾਜ਼ ਵੀ ਨਹੀਂ ਸੀ ਹੁੰਦਾ। ਹਾਈਲਾਈਟ ਬਹੁਤ ਕਰਾਉਂਦੀ ਹੁੰਦੀ ਸੀ ਮੈਂ ਨਾ, ਕਦੇ ਕਿੱਦਾਂ ਦਾ ਕਲਰ। ਫਿਰ ਬਾਅਦ ਚੋਂ ਮੈਂ ਜਦੋਂ ਦੇਖਿਆ ਮੇਰੇ ਵਾਲ ਖਰਾਬ ਹੋਣ ਲੱਗ ਗਏ।
ਪੱਚੀ ਤੀਹ ਸਾਲ ਪਹਿਲਾਂ ਖਾਸੇ ਛੋਟੇ ਜਿਹੇ ਹੁੰਦੇ ਹੋਣੇ ਤੁਸੀਂ।
ਮੈਂ ਨਹੀਂ ਜੀ, ਮੈਂ ਵੱਡੀ ਹੋਈ ਸੀਗੀ ਤੀਹ ਸਾਲ ਪਹਿਲਾਂ ਤਾਂ, ਇਕੱਤੀ ਇਕੱਤੀ ਬੱਤੀ ਸਾਲ ਪਹਿਲਾਂ ਤਾਂ ਮੇਰਾ ਵਿਆਹ ਹੋਇਆ ਹੈ।
ਹੂੰ। ਅੱਛਾ, ਫਿਰ ਸਕਿਨ 'ਤੇ ਕੀ ਲਾਉਂਦੇ ਹੋ ਇਹੋ ਜਿਹਾ ਜਿਹੜਾ ਪਤਾ ਹੀ ਨਹੀਂ ਲੱਗਦਾ? ਅੱਛਾ, ਫਿਰ ਸਕਿਨ 'ਤੇ ਇਹੋ ਜਿਹਾ ਕੀ ਯੂਜ਼ ਕਰਦੇ ਹੋ ਜਿਹੜਾ ਪਤਾ ਹੀ ਨਹੀਂ ਲੱਗਦਾ?
<laughs> ਸਕਿਨ ਤੇ ਇੱਦਾਂ ਕਿ ਮੈਂ
ਮੈਂ ਦੇਖ ਰਿਹਾ ਤੁਹਾਡਾ, ਜਿੱਦਾਂ ਮੈਂ ਬੈਠਾ ਫੇਸ ਦੇ ਉੱਪਰ ਮੈਂ ਦੇਖ ਰਿਹਾ ਸਕਿਨ ਜਿਹੜੀ ਆ ਪ੍ਰੋਪਰ ਕੋਈ ਨਾਰਮਲ ਹੈ ਬਿਲਕੁਲ। ਕੀ ਇਹੋ ਜਿਹਾ ਤੁਸੀਂ ਸਕਿਨ ਲਈ ਯੂਜ਼ ਕਰਦੇ ਹੋ? ਸਾਡੇ ਜਿੰਨੀਆਂ ਵੀ ਭੈਣਾਂ ਬੀਬੀਆਂ ਦੇਖ ਰਹੀਆਂ ਨੇ ਉਹਨਾਂ, ਕਿਉਂਕਿ ਇੱਕ ਗੱਲ ਤਾਂ ਮੈਨੂੰ ਪਤਾ ਕਿ ਤੁਹਾਡਾ ਜੀਵਨ ਸਾਦਾ, ਤੁਸੀਂ ਉਹ ਕੰਮ 'ਤੇ ਹੈ ਨਹੀਂ ਤੁਹਾਡਾ ਜਿਹੜਾ ਮਤਲਬ ਕਿ ਪਾਰਲਰਾਂ ਦੇ ਵਿੱਚ ਫਿਰੀ ਜਾਣਾ, ਉਹ ਤੁਹਾਡੇ ਕੋਲ ਟਾਈਮ ਹੀ ਹੈ ਨਹੀਂ।
ਹਾਂਜੀ, ਹਾਂ, ਨਹੀਂ, ਹਾਂਜੀ ਹਾਂਜੀ, ਸਹੀ।
ਅਤੇ ਲੇਕਿਨ ਤੁਸੀਂ ਘਰੇਲੂ ਇਹੋ ਜਿਹਾ ਕੀ ਯੂਜ਼ ਕਰਦੇ?
ਘਰੇਲੂ ਇੱਦਾਂ ਹੁੰਦਾ, ਜਦੋਂ ਮੈਂ ਘਰ ਹੁੰਦੀ ਆ ਨਾ, ਵੈਸੇ ਤਾਂ ਇੱਦਾਂ ਕਿ ਮੈਂ ਬਹੁਤ ਘੱਟ ਕੁਛ ਯੂਜ਼ ਕਰਦੀ ਹਾਂ। ਜਦੋਂ ਹੁਣ ਆਪਾਂ ਕੈਮਰੇ ਸਾਹਮਣੇ ਜਾਣਾ, ਫਿਲਮਾਂ ਕਰਨੀਆਂ ਨੇ, ਸਟੇਜ 'ਤੇ ਜਾਣਾ, ਉਦੋਂ ਸਾਨੂੰ ਮੇਕਅਪ ਹਲਕਾ ਕਰਨਾ ਹੀ ਪੈਂਦਾ।
ਹੂੰ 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 ਕਰਨਾ ਪੈਂਦਾ। ਹੂੰ।
ਪਰ ਉਸ ਤੋਂ ਬਿਨਾਂ ਮੈਂ ਮੇਕਅਪ ਨਹੀਂ ਕਦੇ ਵੀ ਕਰਦੀ।
ਉਹ ਵੀ ਮੈਂ ਦੇਖਿਆ ਤੁਸੀਂ ਬਹੁਤ ਰੇਅਰ ਲੈਂਦੇ ਹੋ ਉਹ ਵੀ ਬਹੁਤ।
ਹਾਂਜੀ, ਬਹੁਤ ਘੱਟ, ਨੈਚੁਰਲ ਜਿਹਾ ਹਲਕਾ ਹਲਕਾ।
ਹਾਂ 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 ਹਾਂ।
ਅਤੇ ਉਸ ਤੋਂ ਬਿਨਾਂ ਮਤਲਬ ਕਿ ਜਦੋਂ ਮੈਂ ਘਰੇ ਹੁੰਦੀ ਹਾਂ ਜਾਂ ਆਮ ਕਿਤੇ ਆਪਣੇ ਰਿਸ਼ਤੇਦਾਰੀ 'ਚ ਇੱਦਾਂ ਕਿਤੇ ਜਾਣਾ ਆਉਣਾ ਹੁੰਦਾ, ਉਦੋਂ ਮੈਂ ਮੇਕਅਪ ਨਹੀਂ ਕਰਦੀ।
ਹੂੰ।
ਪਰ ਜਦੋਂ ਮੈਂ ਘਰੇ ਖਾਲੀ ਸਕਿਨ ਹੁੰਦੀ ਹੈ, ਮੇਰੇ ਖਿਆਲ ਉਦੋਂ ਆਕਸੀਜਨ ਮਿਲਦੀ ਹੈ ਤੁਹਾਡੀ ਸਕਿਨ ਨੂੰ, ਅਤੇ ਮੇਕਅਪ ਦੇ ਨਾਲ ਤਾਂ ਸਗੋਂ ਸਕਿਨ ਖਰਾਬ ਹੁੰਦੀ ਆ।
ਮਿਲਦੀ ਹੈ। ਹੂੰ ਹੂੰ
ਮੈਂ ਕਦੇ ਕਦੇ ਪਹਿਲਾਂ ਤੋਂ ਹੀ ਇੱਦਾਂ ਹੁੰਦਾ ਹੁੰਦਾ ਸੀਗਾ ਕਿ ਕਦੇ ਐਲੋਵੀਰਾ, ਜਿਵੇਂ ਤੁਸੀਂ ਦੱਸਿਆ ਸੀ ਨਾ, ਪਹਿਲਾਂ ਲਗਾ ਲੈਂਦੀ ਸੀ, ਪਰ ਉਹਦੇ ਨਾਲ ਮੇਰੇ ਪਿੰਪਲਸ ਹੋ ਜਾਂਦੇ ਸੀਗੇ।
ਹੂੰ।
ਫਿਰ ਮੈਂ ਉਹ ਲਗਾਉਣਾ ਬੰਦ ਕਰਤਾ ਅਤੇ ਮੈਂ ਕੀ ਕਰਦੀ ਹਾਂ, ਦਹੀਂ ਦੇ ਵਿੱਚ ਬੇਸਣ ਪਾ ਕੇ, ਥੋੜ੍ਹੀ ਜਿਹੀ ਹਲਦੀ ਪਾ ਕੇ ਅਤੇ ਉਹਨੂੰ ਫੇਸ 'ਤੇ ਲਗਾ ਲੈਣਾ ਹੈ, ਅਤੇ ਜਦੋਂ ਉਹ ਸੁੱਕ ਗਿਆ, ਹਲਕਾ ਗਿੱਲੇ ਹੱਥਾਂ ਨਾਲ ਕਰਕੇ ਉਹਨੂੰ ਬਸ ਇੱਦਾਂ ਹੀ ਰਗੜ ਦੇਣਾ। ਜਦੋਂ ਮੈਂ ਘਰੇ ਹੋਵਾਂ ਕਿਤੇ, ਬਸ ਆਹ ਵਾਲਾ ਉਹ ਬਟਨ ਹੀ ਲਗਾਉਂਦੀ ਹਾਂ।
ਲਓ ਜੀ, ਵਾਕਈ ਕਮਾਲ ਹੋ ਗਿਆ। ਅੱਜ ਅੱਜ ਆਪਾਂ ਨੇ ਉਹ ਗੱਲ ਕਢਵਾਈ ਹੈ ਜਿਹੜੀ ਮੇਰੇ ਮਨ 'ਚ ਬੜੀ ਦੇਰ ਦੀ ਸੀ ਕਿ ਕਦੀ ਮੈਂ ਪੁੱਛੂੰਗਾ ਜ਼ਰੂਰ। ਕਈ ਵਾਰੀ ਪਤਾ ਕੀ ਹੁੰਦਾ, ਆਰਟਿਸਟ ਹੁੰਦੇ ਨੇ ਬਹੁਤ ਸੀਨੀਅਰ, ਗੱਲ ਕਰਦੇ ਵੀ ਝਿਜਕ ਹੁੰਦੀ ਆ, ਪਰ ਮੈਨੂੰ ਹੁਣ ਤੁਹਾਡੇ ਨਾਲ ਝਿਜਕ ਨਹੀਂ ਰਹੀ।
ਹਾਂਜੀ
ਮੈਨੂੰ ਐਂ ਹੁੰਦਾ ਵੀ ਤੁਸੀਂ ਜਿਹੜੀ ਗੱਲ ਕਹੋਗੇ ਸਾਡੇ ਦਰਸ਼ਕਾਂ ਦੇ ਬਹੁਤ ਕੰਮ ਦੀ ਗੱਲ ਦੱਸੋਗੇ। ਹਰ ਕੋਈ ਚਾਹੁੰਦਾ ਵੀ ਅਸੀਂ ਵੀ ਇੱਦਾਂ ਦੇ ਬਣ ਕੇ ਰਹੀਏ, ਅਤੇ ਉਹ ਰਹਿਣ ਵਾਸਤੇ ਇਹ ਛੋਟੀਆਂ ਛੋਟੀਆਂ ਚੀਜ਼ਾਂ ਦਾ ਖਿਆਲ ਰੱਖੋ। ਇਹ ਜਿਹੜੀਆਂ ਡੱਬੀਆਂ ਦੇ ਵਿੱਚ ਬੰਦ ਚੀਜ਼ਾਂ ਆਉਂਦੀਆਂ ਨੇ, ਉਹ ਚੀਜ਼ਾਂ ਨਾਲੋਂ ਬਿਹਤਰ ਆ ਕਿ ਆਪਣੇ ਘਰਾਂ ਦੇ ਵਿੱਚ, ਜਿਵੇਂ ਹੁਣ ਮੈਡਮ ਨੇ ਦੱਸਿਆ ਕਿ ਮੈਂ ਬੇਸਣ ਦਹੀਂ 'ਚ ਪਾ ਕੇ, ਜਾਂ ਇਹ ਛੋਟੇ ਛੋਟੇ ਚੀਜ਼ਾਂ ਨੇ, ਕੇਸਰ ਪਾ ਲਿਆ ਕਰੋ, ਕੇਸਰ ਦੇ ਬੂੰਦ ਦੋ ਤਿੰਨ ਕੇਸਰ ਦਾ ਤੇਲ ਆਉਂਦਾ, ਕੁਮਕੁਮ ਆਦਿ ਤੇਲ ਆਉਂਦਾ, ਇਹ ਸਾਰੇ ਸਕਿੰਨ ਦਾ ਪੋਸ਼ਣ ਕਰਦੇ ਆ। ਜੇ ਤੁਹਾਨੂੰ ਬਾਹਲਾ ਲੱਗਦਾ ਕਿ ਬਹੁਤ ਜ਼ਿਆਦਾ ਬੈਂਕ ਬੈਲੈਂਸ ਆ ਤਾਂ ਥੋੜ੍ਹਾ ਜਿਹਾ ਤੇਲ ਤੂਲ ਪਾ ਲਿਆ ਕਰੋ, ਨਹੀਂ ਤਾਂ ਬੈਂਕ ਬੈਲੈਂਸ ਨਹੀਂ ਹੈਗਾ ਤਾਂ ਅਮਰ ਨੂਰੀ ਮੈਡਮ ਵਾਂਗੂ ਆਪਣਾ ਸਾਦਾ ਰਿਹਾ ਕਰੋ। ਬਹੁਤ ਵਧੀਆ ਚੀਜ਼ਾਂ ਨੇ ਜੀ, ਤੁਸੀਂ ਬਹੁਤ ਗੁੱਡ।
ਹਾਂਜੀ ਹਾਂਜੀ। ਇੱਕ ਪਿੱਛੇ ਜਿਹੇ ਨਾ ਮੈਂ ਲਗਾਤਾਰ ਸ਼ੂਟ ਕਰਕੇ ਆਈ ਸੀਗੀ ਪਿਛਲੇ ਸਾਲ, ਤੁਹਾਨੂੰ ਮੈਂ ਯਾਦ ਕਰਾ ਰਹੀ ਹਾਂ।
ਹੂੰ ਹੂੰ
ਰਾਜਸਥਾਨ 'ਚ ਮੇਰਾ ਸ਼ੂਟ ਸੀਗਾ, ਜਰ ਉੱਥੇ ਜੂਨ ਦਾ ਮਹੀਨਾ ਸੀਗਾ ਅਤੇ ਸ਼ੂਟ ਚੱਲਦਾ ਸੀਗਾ।
ਹੂੰ
ਉੱਥੇ ਇੱਕ ਤਾਂ ਰੇਤ ਉੱਡਦੀ ਸੀਗੀ, ਧੁੱਪ ਬਹੁਤ ਸੀ, ਗਰਮੀ ਸੀ। ਉੱਥੇ ਬਿਲਕੁਲ ਮੈਂ ਐਂ ਟੈਨ ਹੋ ਕੇ ਆਈ ਸੀ ਪੂਰੀ, ਔਰ ਸਕਿਨ ਮੇਰੀ ਸੜ ਗਈ ਸੀ, ਖਰਾਬ ਹੋ ਗਈ ਸੀਗੀ।
ਹੂੰ
ਤੇ ਮੇਰੇ 'ਤੇ ਉਹ ਚੀਜ਼ ਅਸਰ ਵੀ ਨਹੀਂ ਸੀ ਕਰ ਰਹੀ। ਜਿਹੜਾ ਉਹ ਬਟਨ ਲਗਾਇਆ ਸੀ ਨਾ, ਉਹ ਵੀ ਨਹੀਂ ਸੀ ਚੀਜ਼ਾਂ ਅਸਰ ਕਰ ਰਹੀਆਂ। ਫਿਰ ਮੈਂ ਕਦੇ ਖੀਰਾ ਵੀ, ਖੀਰਾ ਤੇ ਆਲੂ ਵੀ ਤੁਹਾਨੂੰ ਕਦੇ ਠੀਕ ਕਰ ਦਿੰਦਾ ਨਾ, ਪਰ ਮੈਂ ਜਦੋਂ ਤੁਹਾਡੇ ਕੋਲ ਸ਼ੂਟ ਕਰਨ ਆਈ ਸੀ ਨਾ, ਉਦੋਂ ਫਿਰ ਥੋੜ੍ਹਾ ਜਿਹਾ ਮੇਰਾ ਸਕਿਨ ਖਰਾਬ ਹੋਈ ਸੀ।
ਹੂੰ।
ਤੁਸੀਂ ਫਿਰ ਮੈਨੂੰ ਇੱਕ ਕਰੀਮ ਦਿੱਤੀ ਸੀਗੀ।
ਮੈਨੂੰ ਯਾਦ ਹੈ ਉਦਣ ਬਾਲ ਮੁਕੰਦ ਸ਼ਰਮਾ ਦੇ ਨਾਲ ਆਪਣਾ ਸ਼ੂਟ ਸੀਗਾ।
ਸ਼ਰਮਾ ਜੀ ਸੀ, ਤੁਸੀਂ ਉਦੋਂ ਮੈਨੂੰ ਕਰੀਮ ਦਿੱਤੀ ਸੀ, ਮੈਂ ਉਹ ਕਰੀਮ ਲਗਾਈ ਫਿਰ ਜਾ ਕੇ, ਜਦੋਂ ਤੁਸੀਂ ਕਿਹਾ ਸੀ ਨੂਰੀ ਕਰੀਮ ਨਾਮ ਰੱਖ ਦੇਣਾ ਇਹਦਾ।
ਬਿਲਕੁਲ, ਹਾਂ ਹਾਂ ਹਾਂ, ਉਹ ਰੂਪਾਂਜਲੀ ਕਰੀਮ ਹੈ, ਉਹਦਾ ਨਾਂ ਅਸੀਂ ਸੱਚਮੁੱਚ ਨੂਰੀ ਕਰੀਮ ਰੱਖਾਂਗੇ। ਅੱਜ ਤੁਸੀਂ ਮੈਨੂੰ ਰਿਮਾਈਂਡ ਦਿੱਤਾ, ਮੈਂ ਅੱਜ ਹੀ ਬੇਟੀ ਨੂੰ ਕਹਿਣਾ ਵੀ ਬੇਟਾ ਇਹਨੂੰ ਨਾਮ ਨੂੰ ਤੁਸੀਂ ਅਪਰੂਵ ਕਰਾਓ।
ਤੇ ਉਹ ਫਿਰ ਮੈਂ ਜਦੋਂ ਲਗਾਈ, ਮੇਰੇ ਖਿਆਲ ਮੈਂ ਦੋ ਕੁ ਹਫ਼ਤੇ ਲਗਾਈ ਆ, ਉਸ ਤੋਂ ਬਾਅਦ ਮੈਨੂੰ ਲਗਾਉਣ ਦੀ ਲੋੜ ਵੀ ਨਹੀਂ ਪਈ ਉਹ।
ਹੂੰ,
ਤੇ ਉਹ ਮੈਂ ਲਗਾਈ ਆ, ਮੇਰੇ ਸਕਿਨ ਇੱਕਦਮ ਸਾਫ਼ ਹੋ ਗਈ, ਉਹ ਜਿਹੜੇ ਦਾਗ ਪਏ ਹੋਏ ਸੀ, ਸੜੀ ਹੋਈ ਸੀ ਸਕਿਨ ਸਾਰੀ ਠੀਕ ਹੋ ਗਈ ਫਿਰ ਮੇਰੀ ਉਹਦੇ ਨਾਲ।
ਬਿਲਕੁਲ ਬਿਲਕੁਲ। ਮੈਂ ਹੁਣ ਬੋਲਿਆ ਨਹੀਂ ਥੋੜ੍ਹਾ ਜਿਹਾ ਪੰਪਕਿਨ ਸੀਡ ਆਇਲ, ਕੁਮਕੁਮਾਦੀ ਆਇਲ, ਅਤੇ ਇੱਕ ਅਸੀਂ ਉਹਦੇ ਵਿੱਚ ਸਪੈਸ਼ਲੀ ਜਿਹੜਾ ਤੇਲ ਦਿੰਦੇ ਹਾਂ, ਜਿਹੜਾ ਅਖਰੋਟ ਹੁੰਦਾ, ਅਖਰੋਟ ਦਾ, ਉਹਨੂੰ ਵਾਲਨਟ ਆਇਲ ਕਹਿੰਦੇ ਆ, ਉਹ ਅਸੀਂ ਉਹਦੇ ਵਿੱਚ ਕੁਛ ਚੀਜ਼ਾਂ ਪਾਉਂਦੇ ਹਾਂ।
ਹਾਂਜੀ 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 ਹਾਂਜੀ।
ਉਹਦੇ ਨਾਲ ਕੀ ਹੈ ਨਾ ਨੂਰੀ ਮੈਡਮ, ਕਿ ਤੁਹਾਡੀ ਸਕਿੰਨ ਜਿੰਨਾ ਮਰਜ਼ੀ ਤੁਸੀਂ ਟੈਨ ਹੋ ਲਓ, ਉਹਨੇ ਕੋਈ ਨੋ ਟੈਨ ਆਉਂਦਾ, ਕੋਈ ਫਲਾਂ ਟੈਨ ਆਉਂਦਾ, ਉਹ ਸਭ ਤੋਂ ਬੈਸਟ ਹੈ, ਕਿਉਂਕਿ ਅਸੀਂ ਉਹਨੂੰ ਚਾਵਲ ਦੇ ਬੇਸ 'ਚ ਬਣਾਇਆ ਹੋਇਆ, ਚਾਵਲਾਂ ਦਾ ਜਿਹੜਾ ਧੋ ਬਣਾਉਂਦਾ ਉਹ।
ਹੂੰ। ਹਾਂ, ਅੱਛਾ ਜੀ।
ਤਾਂ ਕਰਕੇ ਅੱਜ ਅੱਜ ਤੁਸੀਂ ਗੱਲ ਕੀਤੀ, ਮੈਂ ਉਹਦਾ ਨੁਸਖਾ ਬੋਲਤਾ।
ਹਾਂਜੀ ਹਾਂਜੀ
ਔਰ ਉਹ ਆਪਣੇ ਕੋਲ ਸਪੈਸ਼ਲ ਬਣਦੀ ਹੈ, ਰੂਪਾਂਜਲੀ ਬਿਊਟੀ ਕਿੱਟ ਹੈ, ਉਹਦੇ ਵਿੱਚ ਰੂਪਾਂਜਲੀ ਸਾਬਣ ਹੈ ਔਰ ਸ਼ੈਂਪੂ ਹੈ। ਔਰ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਾਂ ਨੂਰੀ ਮੈਡਮ, ਅਸੀਂ ਇੱਕ ਨਾ ਤੇਲ ਬਣਾਇਆ ਸਪੈਸ਼ਲੀ, ਉਹ ਬਣਾਇਆ ਫੈਨੋਗ੍ਰਿਕ ਹੇਅਰ ਆਇਲ, ਉਹਦੇ ਨਾਲ ਕਲੌਂਜੀ ਹੇਅਰ ਆਇਲ, ਦੋਨਾਂ ਨੂੰ ਮਿਕਸ ਕਰਕੇ ਜਦੋਂ ਅਸੀਂ ਉਹਨੂੰ ਦਿੱਤਾ ਲੋਕਾਂ ਨੂੰ, ਤਾਂ ਅਸੀਂ ਜੜੀ ਬੂਟੀਆਂ ਜਦੋਂ ਬੋਟਲ ਨੂੰ ਤੁਸੀਂ ਇੱਦਾਂ ਦੇਖੋਗੇ ਤਾਂ ਉਹ ਮੇਥੀ ਕਲੌਂਜੀ ਵਿੱਚ ਅਸੀਂ ਪਾਈ ਵੀ ਹੋਈ ਹੈ, ਤੇਲ ਦੇ ਵਿੱਚ ਤੁਰੀਆਂ ਫਿਰਦੀਆਂ।
ਹਾਂਜੀ। ਅੱਛਾ ਜੀ। ਅੱਛਾ ਜੀ।
ਇੱਕ ਅਸੀਂ ਉਹ 'ਚ ਜਟਾਮਾਂਸੀ ਦੀ ਜੜੀ ਬੂਟੀ ਪਾਈ ਹੈ, ਉਹ ਲੋਕੀ ਨਾ ਉਹਨੂੰ ਯੂਜ਼ ਕਰਦੇ ਆ ਪ੍ਰਾਊਡਲੀ ਕਿ ਵਾਕਈ ਇਹ ਪਿਓਰ ਜੜੀ ਬੂਟੀਆਂ ਨੇ।
ਅੱਛਾ ਜੀ। ਹਾਂਜੀ। ਜੀ।
ਉਹਦਾ ਨਾਮ ਅਸੀਂ ਦਿੱਤਾ ਆਦੀਨਾਥ ਹੇਅਰ ਆਇਲ। ਆਦੀਨਾਥ ਸਾਡੇ ਭਗਵਾਨ ਸ਼ਿਵ ਹੋਏ ਨੇ ਬਹੁਤ ਵੱਡੇ, ਅਤੇ ਉਹਨਾਂ ਦੀਆਂ ਜਟਾਂ ਤੋਂ ਇਹ ਨਾਮ ਲਿਆ ਗਿਆ ਕਿ ਆਦੀਨਾਥ ਹੇਅਰ ਆਇਲ।
ਬਿਲਕੁਲ ਬਿਲਕੁਲ, ਆਦਿਨਾਥ।
ਤਾਂ ਉਹ ਇੱਕ ਬਹੁਤ ਵਧੀਆ ਤੇਲ ਲੋਕਾਂ ਨੂੰ ਫਾਇਦਾ ਕੀਤਾ ਉਹਨੇ, ਉਹ ਵੀ ਅਸੀਂ ਮਾਰਕੀਟ 'ਚ ਦੇ ਚੁੱਕੇ ਹਾਂ ਔਰ ਬਹੁਤ ਵਧੀਆ ਉਹਦੇ ਰਿਜ਼ਲਟ ਆ ਰਹੇ ਆ।
ਹਾਂਜੀ।
ਤੁਹਾਨੂੰ ਵੀ ਦੇਵਾਂਗੇ ਕਦੀ
ਸਰ, ਇੱਕ ਮੈਂ ਤੁਹਾਨੂੰ ਗੱਲ ਪੁੱਛਣੀ ਆ, ਹੈ ਤਾਂ ਆਪਣੇ ਤੋਂ ਹਟ ਕੇ ਆ ਥੋੜ੍ਹਾ ਜਿਹਾ।
ਜੀ। ਹੂੰ ਹੂੰ
ਜਟਾ ਮਾਸ ਤੋਂ ਮੈਨੂੰ ਚੇਤੇ ਆਇਆ, ਹੁਣ ਜਿਵੇਂ ਆਪਾਂ ਘਰਾਂ 'ਚ ਹਵਨ ਕਰਾਉਂਦੇ ਆ, ਉਹਦੇ ਵਿੱਚ ਜਟਾ ਮਾਸ ਤੇ ਆਪ ਕਿੰਨੇ ਸਾਰੀਆਂ ਚੀਜ਼ਾਂ ਪੈਂਦੀਆਂ ਨੇ, ਇੰਦਰ ਜੌਂ ਹੋ ਗਏ ਤੇ ਬਹੁਤ ਸਾਰੀਆਂ ਚੀਜ਼ਾਂ, ਸਾਰੀ ਸਮੱਗਰੀ ਜਿਹੜੀ ਹੁੰਦੀ ਆ ਉਹ ਪੈਂਦੀ ਆ, ਜਿਵੇਂ ਕਮਲ ਬੀਜ ਵੀ ਹੁੰਦੇ ਨੇ।
ਹੂੰ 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 ਸਾਰੀ ਸਮੱਗਰੀ ਪਾਉਂਦੇ ਆ। ਹੂੰ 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 ਅੰਬ ਦਾ ਬੂਟਾ ਹੋ ਗਿਆ, ਅੰਬ ਦੀ ਲੱਕੜ ਹੋ ਗਈ।
ਹਾਂਜੀ ਹਾਂਜੀ।
ਹਾਂ।
ਤੇ ਉਹ ਜਦੋਂ ਆਪਾਂ ਹਵਨ ਕਰਦੇ ਆ ਦੇਸੀ ਘਿਓ ਗਾਂ ਦੇ ਨਾਲ, ਗਾਂ ਦੇ ਹੀ ਉਹਦੇ ਉਪਲੇ ਲੈ ਕੇ ਆਪਾਂ ਹਨਾ ਗੋਬਰ ਦੇ, ਤੇ ਜਾਂ ਫਿਰ ਆਪਾਂ ਅੰਬ ਦੀ ਲੱਕੜੀ ਦੇ, ਤੇ ਜਦੋਂ ਆਪਣਾ ਉਹ ਹਵਨ ਹੁੰਦਾ ਹੈ, ਉਹ ਸਮੱਗਰੀ ਪੈਂਦੀ ਆ, ਉਹਦੇ ਨਾਲ ਇਹ ਤਾਂ ਸਾਰਾ ਵਾਤਾਵਰਨ ਤਾਂ ਸ਼ੁੱਧ ਹੁੰਦਾ ਹੀ ਹੁੰਦਾ।
ਹੂੰ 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 ਹੂੰ
ਕਿ ਜਦੋਂ ਆਪਾਂ ਉੱਥੇ ਬੈਠੇ ਹੁੰਦੇ ਆ, ਉਹ ਧੂੰਆਂ, ਉਹ ਅੱਗ ਦਾ, ਉਹ ਉਹ ਸਾਡੇ ਤੇ ਵੀ ਅਸਰ ਕਰਦੀ ਆ ਉਹ ਚੀਜ਼?
ਬਹੁਤ ਜ਼ਿਆਦਾ। ਤੁਸੀਂ ਕਦੇ ਫੀਲ ਕਰਕੇ ਦੇਖਿਓ, ਕਿਸੇ ਨੂੰ ਪੇਸ਼ੈਂਟ ਨੂੰ ਨਾ ਕੋਲਡ ਕਫ ਹੋਇਆ ਹੋਵੇ, ਉਹਨੂੰ ਉਹ ਧੂੰਆਂ ਉਸੇ ਟਾਈਮ ਠੀਕ ਕਰ ਲੈਂਦਾ।
ਹਾਂਜੀ। ਜੀ।
ਅੱਛਾ, ਅਸੀਂ ਪਿੱਛੇ ਜੇ ਕਿਉਂਕਿ ਮੈਂ ਥੋੜ੍ਹਾ ਜਿਹਾ ਜੁੜਿਆ ਹੋਇਆ ਇਹਨਾਂ ਚੀਜ਼ਾਂ ਦੇ ਨਾਲ, ਅਧਿਆਤਮਿਕ ਦੇ ਨਾਲ, ਤਾਂ ਜਿੱਥੇ ਹਵਨ ਹੁਵਨ ਹੁੰਦਾ ਮੈਂ ਨਾ ਅੰਬ ਦੀ ਗੁਠਲੀ ਲੈ ਜਾਂਦਾ ਹੁੰਦਾ ਜੀ।
ਹਾਂਜੀ। ਅੱਛਾ ਜੀ।
ਮਤਲਬ ਅੱਧਾ ਪੌਣਾ ਕਿੱਲੋ ਅੰਬ ਦੀ ਗੁਠਲੀ ਵਿੱਚੋਂ ਕੱਢੀਆਂ ਹੋਈਆਂ ਜਿਹੜੀਆਂ ਗੁਠਲੀਆਂ ਹੁੰਦੀਆਂ, ਛੋਟੇ ਹੁੰਦੇ ਤਾਂ ਅਸੀਂ ਰਗੜ ਕੇ ਉਹਦੀ ਪੀਪਣੀ ਵਜਾਉਂਦੇ ਰਹੇ ਹਾਂ ਅਤੇ ਖਾਂਦੇ ਵੀ ਰਹੇ ਹਾਂ, ਅਤੇ ਉਹ ਉਹ ਦੰਦ, ਅਤੇ ਉਹ ਨਾ ਜੀ ਜਦੋਂ ਹਵਨ 'ਚ ਪਾ ਕੇ ਉਹਨੂੰ ਸਾੜਿਆ ਜਾਂਦਾ, ਜਲਾਇਆ ਜਾਂਦਾ, ਤਾਂ ਉਹ ਮਤਲਬ ਜਿਹੜੀ ਇੱਕ ਉਹਦੀ ਫਰੈਗਰੈਂਸ ਆਉਂਦੀ ਆ ਉਹ ਬਾ ਕਮਾਲ ਹੁੰਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ। ਖਾਂਦੇ ਵੀ ਹੁੰਦੇ ਸੀਗੇ। ਜੀ।
ਔਰ ਦੂਸਰਾ ਉਹ ਉਹਦੀ ਜਿਹੜੀ ਜਿਹੜਾ ਨੀਚੇ ਫਿਰ ਉਹ ਉਹਨੂੰ ਅਸੀਂ ਪਾਊਡਰ ਕਹਿੰਦੇ ਹਾਂ, ਉਹਨੂੰ ਅਸੀਂ ਭਸਮ ਕਹਿੰਦੇ ਹਾਂ, ਵੀ ਉਹ ਭਸਮ ਬਣ ਗਈ ਹੋਈ ਹੈ।
ਅੱਛਾ ਜੀ। ਹਾਂਜੀ ਹਾਂਜੀ।
ਕਹਿੰਦੇ ਨਹੀਂ ਹੁੰਦੇ ਕਿ ਫਲਾਣੇ ਸਾਧ ਫਲਾਣਾ ਸਾਧ ਨਾ ਹਰੇਕ ਨੂੰ ਚੱਕ ਕੇ ਸੁਆਹ ਦੀ ਚੁਟਕੀ ਦੇ ਦਿੰਦਾ, ਉਹ ਠੀਕ ਹੋ ਜਾਂਦਾ।
ਹਾਂਜੀ।
ਉਹ ਸੁਆਹ ਦੀ ਚੁਟਕੀ ਇੰਨਾ ਕੰਮ ਕਰਦੀ ਹੈ ਜੀ।
ਬਿਲਕੁਲ।
ਉਹਦੇ 'ਚ ਦੇਖੋ ਤੁਸੀਂ ਸਾਰੀਆਂ ਜੜੀਆਂ ਬੂਟੀਆਂ ਫੂਕੀਆਂ ਗਈਆਂ, ਲੱਕੜ ਵੀ, ਕਪੂਰ ਵੀ ਫੂਕਿਆ ਗਿਆ, ਉਹ 'ਚ ਦੇਸੀ ਘਿਓ ਕਿੰਨਾ ਪੈ ਗਿਆ, ਉਹ ਸਾਰਾ ਕੁਛ ਬਣ ਕੇ ਭਖੜਾ ਵੀ, ਉਹ ਸਾਰਾ ਨਾ ਜੀ ਉਹ ਜਦੋਂ ਭਸਮ ਬਣ ਜਾਂਦੀ ਆ, ਉਹਨੂੰ ਜਦੋਂ ਕਿਸੇ ਨੂੰ ਖਿਲਾਉਂਦੇ ਆ ਉਹਦੀ ਪੇਟ ਗੈਸ ਠੀਕ ਹੋ ਜਾਂਦੀ ਹੈ, ਨਰਵ ਸਿਸਟਮ 'ਚੋਂ ਅਗਨੀ ਸ਼ਾਂਤ ਹੋ ਜਾਂਦੀ ਹੈ।
ਬਿਲਕੁਲ। ਕਪੂਰ ਕਿੰਨਾ ਹੁੰਦਾ ਉਹ 'ਚ। ਹਾਂਜੀ ਹਾਂਜੀ। ਭਖੜਾ ਵੀ ਹੁੰਦਾ ਉਹਦੇ ਵਿੱਚ। ਹਾਂਜੀ। ਹਾਂ।
ਤਾਂ ਕਈ ਲੋਕ ਜਿਹੜੇ ਨੇ ਸਮਝਦਾਰ ਨੇ, ਉਹ ਜਦੋਂ ਹਵਨ ਕਰਦੇ ਆ ਜਾਂ ਪੰਡਿਤ ਵੀ ਨੇ, ਉਹ ਪਹਿਲਾਂ ਹੀ ਉੱਦਾਂ ਦਾ ਇੰਤਜ਼ਾਮ ਰੱਖਦੇ ਆ ਵੀ ਉਹਨੂੰ ਵੇਸਟ ਨਾ ਕਰਨਾ ਪਵੇ, ਉਹ ਜਿਹੜਾ ਨੀਚੇ ਬਣ ਬਣਦਾ ਉਹ ਵੀ ਕਮਾਲ ਚੀਜ਼ ਬਣਦੀ ਹੈ ਜੀ।
ਜੀ।
ਇਹ ਇਹ ਵਾਕਈ ਤੁਸੀਂ ਨਵੀਂ ਗੱਲ ਕੀਤੀ ਹੈ ਅੱਜ ਦਰਸ਼ਕਾਂ ਦੀ ਜਾਣਕਾਰੀ ਲਈ।
ਜੀ।
ਔਰ ਮੈਂ ਇਹ ਵੀ ਕਹੂੰਗਾ ਤੁਸੀਂ ਕਿਸੇ ਵੀ ਧਰਮ ਨੂੰ ਬਿਲੋਂਗ ਕਰਦੇ ਹੋ, ਇਹ ਜਿਹੜੀ ਹਵਨ ਦੀ ਸਮੱਗਰੀ ਹੈ ਇਹਨੂੰ ਤਸਲੇ 'ਚ ਪਾ ਕੇ ਜਲਾਇਆ ਕਰੋ ਆਪਣੇ ਘਰਾਂ ਦੇ ਵਿੱਚ, ਇਹਦੇ ਨਾਲ ਸ਼ੁੱਧੀ ਹੁੰਦੀ ਹੈ ਔਰ ਵਾਤਾਵਰਨ ਦੇ ਵਿੱਚ ਬਹੁਤ ਸਾਰੇ ਵਾਇਰਸ ਜਿਹੜੇ ਉਹ ਖਤਮ ਹੋ ਜਾਂਦੇ ਆ।
ਬਿਲਕੁਲ, ਕਪੂਰ, ਪੀ ਪੀਲੀ ਸਰ੍ਹੋਂ ਪਾਈ ਦੀ ਹੈ ਵਿੱਚ ਉਹਦੇ, ਹਨਾ?
ਹੂੰ ਬਿਲਕੁਲ ਬਿਲਕੁਲ।
ਤੇ ਜਿਹੜੀ ਬਾਅਦ ਚੋਂ ਫਿਰ ਆਪਾਂ ਗੁੱਟ ਪਾਈ ਦਾ ਵਿੱਚ ਲਾਸਟ ਜਿਹੜੀ ਲਾਸਟ ਜਿਹੜੀ ਸਮੱਗਰੀ ਪਾਈ ਦੀ ਆ, ਪੂਰਨ ਜਿਹੜੀ ਆਪਾਂ ਪਾਈ ਦੀ ਆ, ਸੰਪੂਰਨ ਆਹੁਤੀ ਪਾਈ ਦੀ ਆ, ਉਹ 'ਚ ਹੋਲ ਕਰਕੇ ਪ ਘਿਓ ਪਾਈ ਦਾ ਧਾਰ ਬੰਨ੍ਹ ਕੇ।
ਹਾਂ, ਗੁੱਡ। ਦੇਖੋ ਨਾਰੀਅਲ, ਹਾਂ ਹਾਂ, ਹੂੰ ਸੰਪੂਰਨ ਆਹੁਤੀ, ਹੂੰ ਬਿਲਕੁਲ, ਹੂੰ
ਤੇ ਉਹ ਚੀਜ਼ਾਂ ਮੇਰੇ ਖਿਆਲ ਮੈਨੂੰ ਇੰਨਾ ਸੋਹਣਾ ਲੱਗਦਾ। ਮੈਨੂੰ ਬਚਪਨ ਤੋਂ ਹੀ ਨਾ, ਜਦੋਂ ਮੈਂ ਛੋਟੀ ਹੁੰਦੀ ਸੀ, ਕਿਸੇ ਦੇ ਘਰੇ ਹਵਨ ਹੋਣਾ ਨਾ, ਤਾਂ ਇੱਕ ਤਾਂ ਮੰਤਰਾਂ ਦੀ ਜਿਹੜੀ ਧੁਨੀ ਹੁੰਦੀ ਸੀਗੀ, ਉਹ ਮੇਰੇ 'ਤੇ ਬੜੀ ਇਫੈਕਟ ਕਰਦੀ ਹੁੰਦੀ ਸੀ।
ਕਰਦੀ ਹੈ।
ਮੈਨੂੰ ਬੜਾ ਸੋਹਣਾ ਲੱਗਦਾ ਹੁੰਦਾ ਸੀਗਾ, ਕਿਉਂਕਿ ਉਹ ਸਾਊਂਡ ਇੰਨੀ ਸੋਹਣੀ ਹੁੰਦੀ ਸੀਗੀ ਮੰਤਰਾਂ ਦੀ, ਤੇ ਇੱਕ ਜਿਹੜੀ ਖੁਸ਼ਬੂ ਹੁੰਦੀ ਸੀਗੀ ਹਵਨ ਦੀ।
ਹਾਂ, ਉਹ ਹਰ ਬੰਦੇ ਤੇ ਕਰਦੀ ਹੈ। ਹੂੰ ਹੂੰ ਹੂੰ
ਮੈਂ ਐਵੇਂ ਕਿਸੇ ਦੇ ਘਰ ਜਾ ਕੇ ਵੜ ਜਾਣਾ ਵੀ ਜਿਹਦੇ ਘਰੇ ਹਵਨ, ਉੱਥੇ ਜਾ ਕੇ ਬਹਿ ਜਾਣਾ, ਬਸ ਮੈਨੂੰ ਬੜਾ ਸੋਹਣਾ ਲੱਗਦਾ ਸੀ।
<laughs>
ਹੁਣ ਜਦੋਂ ਵੀ ਨਵਰਾਤਰੇ ਹੁੰਦੇ ਨੇ ਜਾਂ ਕੋਈ ਸ਼ੁਭ ਕੋਈ ਕੁਛ ਕੁਛ ਹੁੰਦਾ, ਵਾਤਾਵਰਨ ਚੇਂਜ ਹੁੰਦਾ, ਉਦੋਂ ਕਰਾਈਦਾ ਤੇ ਮੈਨੂੰ ਬੜਾ ਚੰਗਾ ਲੱਗਦਾ।
ਹਾਂ ਹਾਂ ਹੂੰ ਹੂੰ
ਉਹ ਮੈਨੂੰ ਇੱਦਾਂ ਲੱਗਦਾ ਮੇਰੇ 'ਚ ਬੜੀ ਪਾਵਰ ਆ ਗਈ ਆ।
ਬਹੁਤ ਲੋਕ ਨੇ ਜੀ ਇਹ ਆਪਣੇ ਮਤਲਬ ਡੇਲੀ ਘਰਾਂ ਦੇ ਵਿੱਚ ਹਵਨ ਕਰਦੇ ਆ।
ਹਾਂਜੀ ਹਾਂਜੀ।
ਔਰ ਸਾਡੇ ਨਾ ਇੱਕ ਮਲੇਰਕੋਟਲੇ ਦੀ ਗੱਲ ਹੈ, ਉੱਥੇ ਮੇਰੇ ਸੁਣਨ 'ਚ ਆਇਆ, ਮੈਂ ਦੇਖਿਆ ਨਹੀਂ ਪਰ ਮੈਨੂੰ ਚੰਗਾ ਲੱਗਿਆ ਸੁਣ ਕੇ ਕਿ ਉੱਥੇ ਨਾ ਜੀ ਇੱਕ ਬਹੁਤ ਮਸ਼ਹੂਰ ਫੇਮਸ ਉਹਦੀ ਫੈ ਬੰਦੇ ਦੀ ਫੈਕਟਰੀ ਆ ਔਰ ਸ਼ਹਿਰ ਦੇ ਵਿੱਚ ਬਹੁਤ ਨਾਮੀ ਉਹਦੀ ਹੈਗੀ ਹੈ,
ਜੀ ਜੀ। ਜੀ ਜੀ।
ਹਾਂਜੀ।
ਇੰਡਸਟਰੀਲਿਸਟ ਹੈ, ਕਿ ਉਹ ਕਹਿੰਦੇ ਹਰ ਵਾਰੀ ਦੀਵਾਲੀ ਨੂੰ ਲਕਸ਼ਮੀ ਪੂਜਾ ਕਰਵਾਉਂਦਾ, ਮਤਲਬ ਮੁਹੰਮਡਨ ਹੈ ਉਹ।
ਜੀ।
ਉਹ ਕਹਿੰਦਾ ਵੀ ਲਕਸ਼ਮੀ ਨੂੰ ਇੱਕ ਮਾਇਆ ਦਾ ਰੂਪ ਕਿਹਾ ਗਿਆ, ਪੈਸੇ ਦਾ।
ਅੱਛਾ ਜੀ।
ਤਾਂ ਮੈਨੂੰ ਬੜਾ ਵਧੀਆ ਲੱਗਿਆ, ਮੈਂ ਉਹਨਾਂ ਨੂੰ ਮਿਲਿਆ ਵੀ ਆ। ਫਿਰ ਮੈਨੂੰ ਬੜਾ ਇਹ ਚੀਜ਼ਾਂ ਕਈ ਵਾਰੀ ਇਹਨਾਂ ਚੀਜ਼ਾਂ ਨੂੰ ਅਧਿਆਤਮਿਕ ਚੋਂ ਨਿਕਲ ਕੇ ਨਾ ਜੀ ਆਪਾਂ ਹੈਲਥ ਨਾਲ ਜੇ ਜੋੜਿਆ ਜਾਵੇ ਤਾਂ ਇਹ ਬਹੁਤ ਗੁੱਡ ਨੇ।
ਜੀ ਜੀ ਜੀ। ਬਿਲਕੁਲ।
ਔਰ ਬਾਕੀ ਜਿਹੜੀਆਂ ਚੀਜ਼ਾਂ ਨੇ ਉਹ ਚੱਲਦੀਆਂ ਰਹਿੰਦੀਆਂ ਨੇ। ਔਰ ਇੱਕ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੀ ਹਵਨ ਦੀ ਸਮੱਗਰੀ ਦੀ ਜਿਹੜੀ ਰਾਖ ਹੁੰਦੀ ਹੈ ਨਾ ਜੀ, ਧੂਣੇ ਦੀ ਰਾਖ, ਉਹਦੇ ਵਿੱਚ ਬਹੁਤ ਕੁਛ ਮਿਲਿਆ ਵਾ ਹੁੰਦਾ।
ਜੀ ਜੀ, ਹਾਂਜੀ ਹਾਂਜੀ।
ਈਵਨ ਟੂ ਇੱਥੋਂ ਤੱਕ ਸਭ ਤੋਂ ਵੱਡੀ ਚੀਜ਼ ਤਾਂ ਉਹ 'ਚ ਗੋਬਰ ਹੈ ਜਿਹੜਾ ਗਾਂ ਦਾ, ਉਹ ਉਹਨੂੰ ਫਿਰ ਜਲ ਜਾਣਾ ਉੱਪਲੇ ਨੇ, ਉਹ ਜਿਹੜੀ ਰਾਖ ਹੈ।
ਬਿਲਕੁਲ, ਹਾਂਜੀ।
ਹੁਣ ਤੁਸੀਂ ਦੇਖੋ ਐਮਾਜ਼ੋਨ 'ਤੇ ਰਾਖ ਕਿੰਨੀ ਮਹਿੰਗੀ ਵਿਕਦੀ ਆ।
ਹਾਂਜੀ। ਬਹੁਤ, ਹਾਂਜੀ, ਤੁਸੀਂ ਘਰ ਦੇ ਵਿੱਚ ਹੀ ਸਭ ਕੁਝ ਕਰ ਸਕਦੇ ਹੋ।
ਹਾਂ ਹਾਂ ਕਰ ਸਕਦੇ ਹਾਂ ਹਾਂ।
ਬਿੱਲ ਗੁੱਦਾ ਵਿੱਚ ਕਿੰਨੀਆਂ ਸਾਰੀਆਂ ਚੀਜ਼ਾਂ ਪਾ ਕੇ ਤੁਸੀਂ ਬਣਾਓ ਕਿ ਦਵਾਈਆਂ ਹੀ ਨੇ।
ਮੈਂ ਇੱਕ ਐਪੀਸੋਡ ਬਣਾਇਆ ਸੀਗਾ ਰਾਖ ਦੇ ਉੱਪਰ ਕਿ ਸਵਾਹ ਐਂਕਰ ਉਸ ਦਿਨ ਆਈ ਮੇਰੇ ਕੋਲੇ, ਪਤਾ ਨਹੀਂ ਕਿਹੜੇ ਮੂਡ 'ਚ ਸੀ। ਮੈਂ ਕਿਹਾ ਅੱਜ ਅੱਜ ਦੱਸ ਬੇਟਾ ਕੀ ਕਰਨਾ ਆਪਾਂ ਨੇ, ਕਾਹਦੇ 'ਤੇ ਪ੍ਰੋਗਰਾਮ ਕਰਨਾ?
ਹਾਂ-
ਕਹਿੰਦੀ ਸਵਾਹ ਕਰਾਂਗੇ ਜੀ ਅੱਜ। ਮੈਂ ਲੈ ਸਵਾਹ 'ਤੇ ਹੀ ਕਰਦੇ ਹਾਂ। ਉਹ ਉਹ ਸਵਾਹ 'ਤੇ ਪ੍ਰੋਗਰਾਮ ਕਰਿਆ ਜੀ, ਉਹ ਇੰਨਾ ਫੇਮਸ ਹੋਇਆ। ਉਹ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਇਹ ਸਵਾਹ ਜਿਹੜੀ ਐਮਾਜ਼ੋਨ 'ਤੇ ਵਿਕਦੀ ਹੈ, ਮਤਲਬ ਲੋਕਾਂ ਨੇ ਮੰਗਾਈ, ਉਹਨੂੰ ਯੂਜ਼ ਕੀਤਾ, ਕਿਉਂਕਿ ਉਹਨੂੰ ਮਤਲਬ ਜਦੋਂ ਛਾਣ ਕੇ ਅਸੀਂ ਪਾਣੀ ਦੇ ਵਿੱਚ ਉਹਨੂੰ ਪੀਂਦੇ ਹਾਂ ਤਾਂ ਉਹਦੇ ਨਾਲ ਬਾਡੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਸ਼ਾਂਤ ਹੁੰਦੀਆਂ ਨੇ।
ਹਾਂਜੀ। ਹਾਂਜੀ, ਅੱਛਾ ਜੀ। ਹਾਂਜੀ ਹਾਂਜੀ।
ਇਹ ਇੱਕ ਦੇਖੋ ਕਿੱਡੀ ਗੱਲ ਤੁਹਾਡੀਆਂ ਗੱਲਾਂ 'ਚੋਂ ਨਿਕਲ ਕੇ ਆਈ ਆ ਕਿ ਹਵਨ ਤੋਂ ਸਵਾਹ ਦੀ ਗੱਲ ਆਈ ਆ।
ਜੀ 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 ਜੀ।
ਤਾਂ ਇਹ ਇੱਕ ਜਿਹੜੀ ਸਮੱਗਰੀ ਹੈ ਇਹ ਬਹੁਤ ਕਮਾਲ ਆ। ਬਾਕੀ ਅੱਜ ਕੱਲ੍ਹ ਤਾਂ ਲੋਕਾਂ ਦੇ ਹੋਰ ਬਹੁਤ ਬਿਮਾਰੀਆਂ ਸ਼ੁਰੂ ਹੋ ਗਈਆਂ, ਕਿਆ ਕਰੀਏ ਜੀ, ਗੋਡਿਆਂ ਦੇ ਆਪਰੇਸ਼ਨ ਹੋਣ ਲੱਗ ਗਏ ਆ, ਸ਼ੂਗਰ ਨੇ ਅੱਡ ਲੋਕਾਂ ਨੂੰ ਘੇਰ ਲਿਆ ਹੋਇਆ।
ਬਹੁਤ ਨਸ਼ੇ ਆ, ਕਿੰਨਾ ਕੁਛ ਆ ਨਾ।
ਆਹ ਦੋ, ਹਾਂ ਆਹ ਦੋ, ਹਾਂ
ਦੇਖੋ ਹੁਣ ਆਪਾਂ ਨਾ ਪੰਜਾਬ ਜਿਵੇਂ ਨਸ਼ਿਆਂ ਦੇ ਵਿੱਚ ਗਰਕ ਹੋਈ ਜਾ ਰਿਹਾ, ਬਹੁਤ ਤਰਸ ਆਉਂਦਾ, ਛੋਟੇ ਛੋਟੇ ਬੱਚੇ ਨਸ਼ਾ ਕਰਦੇ ਨੇ।
ਹੂੰ
ਮੈਂ ਤਾਂ ਹੈਰਾਨ ਹੋ ਜਾਂਦੀ ਹਾਂ ਨਾ, ਜਿਹੜੇ ਨਸ਼ਾ ਵੇਚਦੇ ਨੇ ਉਹ ਦਸ ਦਸ ਸਾਲ ਦੇ ਛੋਟੇ ਛੋਟੇ ਬੱਚਿਆਂ ਨੂੰ ਸ਼ੁਰੂ ਕਰਾ ਦਿੰਦੇ ਨੇ।
ਹਾਂ
ਤੇ ਹੁਣ ਸਾਡੇ ਕਿਤੇ ਅਹ, ਜਿੱਥੇ ਅਸੀਂ ਰਹਿੰਦੇ ਉੱਥੇ ਨੇੜੇ ਇੱਕ ਬੱਚਾ ਹੈ ਨਾ, ਛੋਟੀ ਜਿਹੀ ਉਮਰ ਆ ਉਹਦੀ, ਉਹ ਉਹ ਨਸ਼ਾ ਕਰਦਾ, ਇੰਨਾ ਸੋਹਣਾ ਮੁੰਡਾ ਸੀ, ਬਿਲਕੁਲ ਬਰਬਾਦ ਹੋ ਗਿਆ।
ਹੂੰ
ਇੱਦਾਂ ਦੀਆਂ ਚੀਜ਼ਾਂ ਨਹੀਂ ਹੈਗੀਆਂ ਵੀ ਜਿਹੜੀਆਂ ਇਹਨਾਂ ਬੱਚਿਆਂ ਨੂੰ ਆਹ ਨਸ਼ਿਆਂ ਤੋਂ ਪਾਸੇ ਕਰ ਦੇਵੇ, ਜਿਵੇਂ ਗੰਦੇ ਗੰਦੇ ਨਸ਼ੇ, ਚਿੱਟਾ, ਪਤਾ ਨਹੀਂ ਕਿਹੜਾ ਪੀਲਾ, ਪਤਾ ਨਹੀਂ ਕਿਹੜੇ ਕਿਹੜੇ ਨਸ਼ੇ, ਮੈਨੂੰ ਤਾਂ ਨਾਮ ਵੀ ਨਹੀਂ ਪਤਾ ਹੈਗੇ ਕਿੰਨੇ ਤਰ੍ਹਾਂ ਦੇ, ਲੈਣੇ ਵੀ ਨਹੀਂ ਚਾਹੀਦੇ, ਮਨਹੂਸ ਚੀਜ਼ਾਂ ਨੇ ਇਹ, ਹੈ ਨਾ ਜੀ।
ਨਾਮ ਲੈਣੇ ਵੀ ਨਹੀਂ ਚਾਹੀਦੇ ਜੀ, ਨਾਮ ਰਾਤ ਨਾਮ, ਹਾਂ ਇਹਨਾਂ ਦੇ ਨਾਮ ਲੈਣੇ।
ਤੇ ਇਹ ਜਿਹੜੇ ਨਸ਼ੇ ਬੱਚੇ ਕਰਦੇ ਨੇ, ਕਈ ਤਰ੍ਹਾਂ ਦੇ ਨਸ਼ੇ ਨੇ, ਤੇ ਜੇ ਉਹਨਾਂ ਨੂੰ ਨਸ਼ੇ ਤੋਂ ਮੁਕਤ ਕਰਾਉਣਾ ਹੋਵੇ, ਉਹਨੂੰ ਇਹ ਪਿੱਛੇ ਨੂੰ ਮੋੜਨਾ ਹੋਵੇ, ਕੀ ਕਰੇ ਉਹਦੇ ਵਾਸਤੇ ਬੰਦਾ?
ਹੂੰ ਮੈਂ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਮੈਂ ਤੁਹਾਨੂੰ ਦੱਸਦਾ ਨੂਰੀ ਮੈਡਮ, ਦੋ ਗੱਲਾਂ ਨੇ।
ਜੀ ਜੀ।
ਇੱਕ ਤਾਂ ਇਨਸਾਨ ਆਉਂਦਾ ਮੇਰੇ ਕੋਲੇ ਜਿਹਦੇ ਕੋਲ ਬੇਤਹਾਸ਼ਾ ਪੈਸਾ ਹੈ, ਇੱਕ ਇੱਕ ਪੁੱਤਰ ਹੈ, ਉਹ ਕਹਿੰਦਾ ਵੀ ਮੇਰਾ ਪੈਸਾ ਕਿਸ ਕੰਮ ਦਾ ਜੇ ਇਹਨੂੰ ਕੁਛ ਹੋ ਗਿਆ, ਗੋਇਲ ਸਾਹਿਬ ਇਹਨੂੰ ਬਚਾਓ।
ਹਾਂਜੀ ਹਾਂਜੀ। ਜੀ ਜੀ ਜੀ।
ਉਹ ਮੈਨੂੰ ਆ ਕੇ ਇੱਕ ਹੁਣ ਪਿੱਛੇ ਜੇ ਇੱਕ ਆਏ ਸੀਗੇ, ਆਪਣੇ ਬਹੁਤ ਵਧੀਆ ਮਿੱਤਰ ਨੇ ਸਾਡੇ ਮਲੇਰਕੋਟਲੇ ਦੇ ਕੋਲੇ, ਉਹਨਾਂ ਦਾ ਪਿੰਡ ਹੈ ਮੋਰਾਂ ਵਾਲੀ, ਕਾਫੀ ਮਸ਼ਹੂਰ ਪਿੰਡ ਹੈ।
ਹਾਂਜੀ ਹਾਂਜੀ।
ਉਹ ਅੱਜ ਉਹ ਸੈਵਨਟੀ ਟੂ ਈਅਰ ਦੇ ਹੋ ਗਏ ਨੇ, ਬੜੇ ਪੀਸਫੁਲ ਨੇ। ਇੱਥੇ ਆਇਆਂ ਨੂੰ, ਮੋਹਾਲੀ ਆਇਆਂ ਨੂੰ, ਉਹਨਾਂ ਨੂੰ ਉਹਨਾਂ ਨੂੰ ਮਤਲਬ ਮੇਰੇ ਤੋਂ ਪਹਿਲਾਂ ਦੇ ਆਏ ਨੇ, ਮੈਂ ਬਾਨਵੇਂ 'ਚ ਆਇਆ ਸੀ, ਉਹ ਉਹ ਆਏ ਸੀ ਪਝੱਤਰ ਛਿਹੱਤਰ 'ਚ।
ਤਾਂ ਉਹ ਮੈਨੂੰ ਆਏ, ਮੇਰੇ ਕੋਲੇ ਬੈਠੇ, ਕਹਿੰਦੇ ਗੋਇਲ ਸਾਹਿਬ, ਇੱਕ ਨਾ ਮੇਰੇ ਕੋਲੇ ਜਗ੍ਹਾ ਪਈ ਆ ਆਪਣੇ ਕੀਰਤਪੁਰ ਸਾਹਿਬ ਕੋਲੇ, ਤਾਂ ਉਹ ਸੁਣਨਗੇ ਪ੍ਰੋਗਰਾਮ।
ਅੱਛਾ ਜੀ। ਜੀ।
ਮੈਂ ਕਿਹਾ ਉਹਨਾਂ ਨੂੰ ਕਿਹਾ ਸੀ ਮੈਂ ਮੈਂ ਤੁਹਾਡਾ ਇਹ ਗੱਲ ਨੂੰ ਐਪਰੀਸ਼ੀਏਟ ਕਰੂੰਗਾ ਲੋਕਾਂ ਨਾਲ।
ਹਾਂਜੀ। ਹਾਂਜੀ।
ਤਾਂ ਉਹ ਕਹਿੰਦੇ ਵੀ ਮੇਰੇ ਕੋਲ ਜਗ੍ਹਾ ਪਈ ਹੈ, ਸਭ ਕੁਛ ਹੈ, ਬੱਚੇ ਸੈਟਲ ਨੇ, ਬੱਚਿਆਂ ਨੂੰ ਕਿਹਾ ਵੀ ਆ ਕੇ ਆਪਣੀ ਜਗ੍ਹਾ ਸੰਭਾਲੋ। ਉਹ ਕਹਿੰਦੇ ਨੇ ਪਾਪਾ ਤੂੰ ਆਪਣੀ ਮੌਜ ਕਰ, ਸਾਡੇ ਕੋਲ ਬਥੇਰਾ ਕੁਛ ਹੈ। ਕਹਿੰਦਾ ਮੈਨੂੰ ਐਂ ਲੱਗਦਾ ਉਹ ਜਗ੍ਹਾ ਗੋਇਲ ਸਾਹਿਬ ਤੁਹਾਡੇ ਲਈ ਆ। ਕਹਿੰਦਾ ਤੁਸੀਂ ਉਹ ਜਗ੍ਹਾ ਆ ਕੇ ਸਾਂਭੋ, ਉੱਥੇ ਆਪਦਾ ਇਹੋ ਜਿਹਾ ਕੁਛ ਬਣਾਓ ਜਿਹੜਾ ਤੁਸੀਂ ਨਸ਼ਾ ਛੁਡਾਉਂਦੇ ਹੋ ਲੋਕਾਂ ਨੂੰ, ਵੀ ਉੱਥੇ ਤੁਸੀਂ ਫ੍ਰੀ ਕਰ ਦਿਓ, ਵੀ ਜਿਹੜੇ ਗਰੀਬ ਪਰਿਵਾਰ ਨੇ, ਅਮੀਰਾਂ ਤੋਂ ਲਓ ਕਹਿੰਦੇ ਪੈਸਾ ਜਿਹੜਾ ਦੇ ਸਕਦਾ, ਜਿਹੜੇ ਵਿਚਾਰੇ ਕਹਿੰਦਾ ਸਾਰਾ ਕੁਛ ਹੀ ਖਤਮ ਹੋਇਆ ਪਿਆ, ਉਹਨਾਂ ਨੂੰ ਤੁਸੀਂ ਕੁਛ ਕੋਸ਼ਿਸ਼ ਕਰੋ।
ਅੱਛਾ ਜੀ। ਹਾਂਜੀ। ਹਾਂ, ਹਾਂਜੀ। ਜੀ, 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 ਜੀ। ਹਾਂਜੀ।
ਤਾਂ ਮੈਨੂੰ ਉਹਦੀ ਗੱਲ ਇੰਨੀ ਕੁ ਵਧੀਆ ਵੀ ਲੱਗੀ, ਮੈਨੂੰ ਐਂ ਵੀ ਲੱਗਿਆ ਕਿ ਜਿਹੜਾ ਮੈਂ ਚੌਵੀ ਘੰਟੇ ਬਾਬੇ ਨਾਨਕ ਦਾ ਨਾਂ ਲੈਂਦਾ ਰਹਿਣਾ, ਬਾਬਾ ਦੀਪ ਸਿੰਘ ਜੀ ਦਾ ਨਾਂ ਲੈਂਦਾ ਰਹਿਣਾ, ਤੇ ਉਹ ਸਿੱਧੇ ਥੋੜ੍ਹੀ ਆਉਣਗੇ ਮੇਰੇ ਕੋਲ ਉੱਠ ਕੇ, ਇੱਦਾਂ ਹੀ ਬੰਦਿਆਂ ਦੇ ਵਿੱਚ ਹੀ ਆਉਣਾ।
ਜੀ। ਜੀ, ਜੀ। ਬਿਲਕੁਲ।
ਤਾਂ ਮੇਰਾ ਵਿਚਾਰ ਬਦਲਤਾ ਜੀ ਉਹਨਾਂ ਨੇ। ਔਰ ਮੈਂ ਥੋੜ੍ਹੇ ਜਿਹੇ ਦਿਨ ਪਹਿਲਾਂ ਆਪਣੇ ਆਪਣਾ ਬਹੁਤ ਅੱਛਾ ਮਿੱਤਰ ਵੀ ਹੈ, ਆਪਣਾ ਛੋਟਾ ਭਰਾ ਵੀ ਹੈ, ਮੁੰਡਾ ਸੁਖਦੀਪ ਦੋਸਰ ਹੈ, ਪੰਜਾਬ ਦੇ ਵਿੱਚ ਸੈਲੀਬ੍ਰਿਟੀ ਯੋਗਾ ਟ੍ਰੇਨਰ ਹੈ।
ਜੀ। ਅੱਛਾ ਜੀ।
ਉਹਦੇ ਨਾਲ ਮੈਂ ਡਿਸਕਸ ਕੀਤੀ, ਮੈਂ ਕਿਹਾ ਵੀ ਤੈਨੂੰ ਕਾਫੀ ਨੌਲੇਜ ਆ, ਤੂੰ ਦੱਸ ਕਿਵੇਂ ਕਰੀ। ਉਹ ਕਹਿੰਦਾ ਜੀ ਇਹ ਬਹੁਤ ਵਧੀਆ ਗੱਲ ਹੈ, ਆਪਾਂ ਜੇ ਹੋਰ ਨਹੀਂ ਕੁਛ, ਚਲੋ ਜ਼ਮੀਨਾਂ 'ਚ ਤਾਂ ਲੋਕੀ ਜਿਵੇਂ ਹੋਊਗਾ ਲੋਕਾਂ ਦੀ ਮਰਜ਼ੀ ਆ, ਵੀ ਆਪਾਂ ਜਿਹੜੇ ਧਾਰਮਿਕ ਜਗ੍ਹਾ ਨੇ, ਚਾਹੇ ਗੁਰਦੁਆਰੇ ਨੇ, ਚਾਹੇ ਮੰਦਰ ਨੇ, ਚਾਹੇ ਕੋਈ ਧਰਮਸ਼ਾਲਾ, ਵੀ ਉਹਨਾਂ ਦੇ ਵਿੱਚ ਆਪਾਂ ਕੁਛ ਦੋ ਦੋ ਚਾਰ ਚਾਰ ਕਮਰੇ ਲੈ ਕੇ ਹਰ ਸ਼ਹਿਰ ਦੇ ਵਿੱਚ ਆਪਾਂ ਕੋਈ ਸਿਸਟਮ ਸੈੱਟ ਕਰ ਦਈਏ ਵੀ ਜਿਹੜੇ ਗਰੀਬ ਨੇ ਉਹਨਾਂ ਤੋਂ ਪੈਸੇ ਨਹੀਂ ਲੈਣੇ, ਜਿਹੜੇ ਅਫੋਰਡ ਕਰ ਸਕਦੇ ਨੇ ਉਹਨਾਂ ਨੂੰ ਆਪਾਂ ਕਵਾਂਗੇ ਕਿ ਤੁਸੀਂ ਇਹਦੀ ਦਵਾਈ ਦੇ ਪੇਮੈਂਟ ਕਰੋ, ਵੀ ਇਹ ਤੁਹਾਡੇ ਨਾਲ ਇਹਨਾਂ ਦਾ ਵੀ ਗੁਜ਼ਾਰਾ ਹੋਊਗਾ।
ਜੀ। ਬਿਲਕੁਲ। ਹਾਂਜੀ।
क्या लगा था तुझे मेरे खिलाफ गवाही देके तू बच जाएगी? हाँ? यहाँ कोई नहीं आएगा तुझे बचाने के लिए। ए, क्या?
वाह मेरे हीरो, आते ही कर दिया गुंडों को जीरो।
मेरे दो तीन आदमियों को मार के खुद को तू शेर समझ रहा है? अरे पूरी फौज पड़ी है तेरे से लड़ने के लिए। तो भेज अपनी फौज। अब तू ही आ जा। अरे ऐसा तू क्या खाता है यार, इतनी ताकत कहां से लाता है? मेरा भरोसेमंद साथी एक्स प्लस गोल्ड कैप्सूल, जो देता है मुझे घोड़े के जैसी चुस्ती, फुर्ती और ताकत, और साथ में बढ़ाता है मेरा स्टैमिना।